ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਅੱਜ ਦੱਸਦੇ ਹਾਂ ਮੈਚਿੰਗ ਸੂਟ ਦੀ ਕਟਾਈ। ਆਲ ਓਵਰ ਸੂਟ ਆਪਾਂ ਨੇ ਨਾ ਕੱਲ ਵੀਡੀਓ ਪਾਈ ਸੀ, ਅੱਜ ਆਪਾਂ ਪਾਉਣੀ ਹੈ ਮੈਚਿੰਗ ਸੂਟ ਦੀ ਕਟਾਈ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਆਪਣਾ ਸੂਟ ਹੈ, ਦੇਖੋ ਇਸ ਤਰ੍ਹਾਂ ਇਹ ਤੇ ਪੇਂਟ ਕੀਤਾ ਹੋਇਆ ਹੈ। ਹੁਣ ਆਪਾਂ ਇਹਦਾ ਨਾਪ ਦੱਸਦੇ ਹਾਂ ਤੁਹਾਨੂੰ ਵੀ ਕਿੰਨਾ ਹੈ, ਠੀਕ ਹੈ। ਹਾਂਜੀ, ਹੁਣ ਆਪਾਂ ਨੇ ਨਾਪ ਦਾ ਸਮਝ ਲਓ ਤੁਸੀਂ, ਇਹਨਾਂ ਦਾ ਕਮੀਜ਼ ਦੀ ਲੰਬਾਈ ਹੈ ਪੰਤਾਲੀ ਇੰਚ, ਘੇਰ ਇੱਕੀ ਹੈ, ਛਾਤੀ ਵੀ ਇੱਕੀ ਹੈ, ਕਮਰ ਉੱਨੀ, ਹਿੱਪ ਬਾਈ ਤੇ ਮੂਹਰਲਾ ਗਲਾ ਸਾਢੇ ਛੇ ਹੈ, ਪਲੇਟਾਂ ਗਿਆਰਾਂ ਤੇ ਨੇ, ਤੀਰਾ ਬਾਰਾਂ ਇੰਚ ਹੈ ਤੇ ਮੋਢਾ ਸਾਢੇ ਨੌ, ਬਾਂਹ ਲੰਬਾਈ ਸਾਢੇ ਅਠਾਰਾਂ, ਬਾਂਹ ਮੂਹਰੀ ਛੇ ਇੰਚ ਤੇ ਸਾਈਡ ਵਾਲੀ ਸਿਲਾਈ ਸਾਢੇ ਪੰਦਰਾਂ ਇੰਚ, ਪਿਛਲਾ ਗਲਾ ਪੰਜ, ਠੀਕ ਹੈ ਜੀ। ਤੇ ਸਲਵਾ ਇਹ ਮੈਚਿੰਗ ਸੂਟ ਹੈ। ਪਹਿਲਾਂ ਆਪਾਂ ਤੁਹਾਨੂੰ ਕਮੀਜ਼ ਦੀ ਕਟਾਈ ਦੱਸਦੇ ਹਾਂ, ਬਾਅਦ ਦੇ ਵਿੱਚ ਆਪਾਂ ਸਲਵਾਰ ਦੀ ਦੱਸਾਂਗੇ। ਸਲਵਾਰ ਦੀ ਤੁਸੀਂ ਕੇਰਾ ਨਾਪ ਸਮਝ ਲਓ। ਸਲਵਾਰ ਇਹਨਾਂ ਦੀ ਲੰਬਾਈ ਦੇ ਵਿੱਚ ਸੈਂਤੀ ਇੰਚ ਹੈ, ਝੋਲੀ ਤੇਰਾਂ ਹੈ, ਮੂਹਰੀ ਸਾਢੇ ਛੇ ਹੈ ਤੇ ਬੈਲਟ ਤੇਈ। ਜੀ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਨਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ, ਆਪਾਂ ਕੰਨੀ ਲਾਉਣੀ ਹੁੰਦੀ ਹੈ, ਠੀਕ ਹੈ ਜੀ। ਇਹਨਾਂ ਦੀ ਜਿਹੜੀ ਹਿੱਪ ਹੈ ਬਾਈ ਹੈ ਤੇ ਘੇਰ ਇੱਕੀ ਹੈ। ਹਿੱਪ ਦੇ ਹਿਸਾਬ ਨਾਲ ਆਪਾਂ ਤਿੰਨ ਇੰਚ ਵੱਧ ਲੈਣਾ ਹੁੰਦਾ ਹੈ। ਤੇ ਆਪਾਂ ਨੇ ਹੁਣ ਜਿਹੜਾ ਹਿੱਪ ਬਾਈ ਹੈ ਉਹਦੇ ਵਿੱਚ ਤਿੰਨ ਪਾਈ ਪੱਚੀ ਇੰਚ ਆਪਾਂ ਕਟਾਈ ਕਰਨੀ ਹੈ, ਠੀਕ ਹੈ ਜੀ। ਇਹ ਆਪਾਂ ਹੁਣ ਡਬਲ ਫੋਲਡ ਇਸ ਤਰ੍ਹਾਂ ਹੋ ਗਿਆ, ਠੀਕ ਹੈ। ਹੁਣ ਇਹਨੂੰ ਆਪਾਂ ਇੱਕ ਇੰਚ ਵੱਧ ਰੱਖਾਂਗੇ, ਛੱਬੀ ਇੰਚ ਦੀ ਕਟਾਈ ਕਰਾਂਗੇ। ਆਹ ਕੰਨੀ ਨੂੰ ਆਪਾਂ ਲਾ ਦਾਂਗੇ, ਠੀਕ ਹੈ। ਹੁਣ ਆਪਾਂ ਤੇਰਾਂ ਇੰਚ ਤੇ ਇਹਦਾ ਕੇਰਾਂ ਇੱਕ ਵਾਰੀ ਇਸ ਤਰ੍ਹਾਂ ਤੇਰਾਂ ਇੰਚ ਲੈ ਲਓ ਇੱਥੋਂ, ਠੀਕ ਹੈ। ਇੱਥੋਂ ਆਪਾਂ ਤੇਰਾਂ ਲੈ ਲਿਆ ਜੀ। ਤੇ ਹੁਣ ਆਪਾਂ ਨੂੰ ਇਸ ਤਰ੍ਹਾਂ ਫੜ ਕੇ ਇਹਦੀ ਇਸ ਤਰ੍ਹਾਂ ਤਹਿ ਲਾ ਲਾਂਗੇ, ਠੀਕ ਹੈ। ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਕਟਾਈ ਕਰਨੀ ਹੈ ਇਹਦੀ। ਕੇਰਾਂ ਇੱਕ ਵਾਰੀ ਆਪਾਂ ਇਸ ਤਰ੍ਹਾਂ ਇਹਦੀ ਤਹਿ ਲਾ ਕੇ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਮੈਚਿੰਗ ਸੂਟ ਹੁੰਦਾ ਹੈ ਜਾਂ ਐ ਲੋਟ ਜਿਵੇਂ ਹੁਣ ਆਹ ਫਲਾਵਰ ਨੇ ਹਨਾ, ਤੇ ਇਹਨਾਂ ਨੂੰ ਆਪਾਂ ਕਿਵੇਂ ਕਟਾਈ ਕਰਨੀ ਹੈ। ਭੈਣਾਂ ਨੇ ਹਨਾ ਕਈ ਵਾਰੀ ਕਮੈਂਟ ਕੀਤਾ ਵੀ ਸਾਨੂੰ ਇਹ ਸੂਟ ਦਾ, ਮੈਚਿੰਗ ਸੂਟ ਦਾ ਨਹੀਂ ਪਤਾ ਲੱਗਦਾ ਵੀ ਕਿਵੇਂ ਕਟਾਈ ਕਰਨੀ ਹੈ। ਆਹ ਦੇਖੋ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜਾ ਆਪਾਂ ਥੱਲੇ ਬਾਰਡਰ ਆ ਗਿਆ, ਠੀਕ ਹੈ। ਉਹ ਆਪਾਂ ਜਦੋਂ ਆਲ ਓਵਰ ਸੂਟ ਲੈਂਦੇ ਹਾਂ ਹਨਾ, ਕਟਾਈ ਕਰਦੇ ਹਾਂ, ਉਦੋਂ ਆਪਾਂ ਚਾਰ ਇੰਚ ਵੱਧ ਲੈਂਦੇ ਹਾਂ। ਇਹ ਕਮੀਜ਼ ਦੀ ਲੰਬਾਈ ਪੰਤਾਲੀ ਇੰਚ ਹੈ ਹਨਾ, ਆਪਾਂ ਨੇ ਲੈਣਾ ਸੀਗਾ ਉਣੰਜਾ ਇੰਚ, ਠੀਕ ਹੈ। ਹੁਣ ਆਪਾਂ ਨੇ ਇੱਥੋਂ ਇਹ ਫੋਲਡ ਪਹਿਲਾਂ ਹੀ ਕੀਤਾ ਹੋਇਆ, ਠੀਕ ਹੈ ਜੀ। ਇੱਥੇ ਆਪਾਂ ਲਾ ਦਾਂਗੇ ਪਾਈਪਿੰਗ, ਥੱਲੇ ਵੀ ਚਾਕਾਂ ਤੇ ਵੀ ਲਾਉਣੀ ਹੈ। ਇਹਨੂੰ ਆਪਾਂ ਐਂ ਰੱਖ ਲਾਂਗੇ ਜਿਵੇਂ ਇਹ ਹੈਗਾ ਫੋਲਡ ਕੀਤਾ ਹੋਇਆ। ਤਾਂ ਆਪਾਂ ਇੱਥੋਂ ਇੰਚੀ ਟੇਪ ਇੱਕ ਤੋਂ ਰੱਖ ਕੇ ਆਪਾਂ ਪੰਤਾਲੀ ਇੰਚ ਇਹ ਤਿਆਰ ਹੈ, ਠੀਕ ਹੈ ਜੀ। ਆਪਾਂ ਡੇਢ ਇੰਚ ਵੱਧ ਲੈਣਾ ਉੱਪਰ, ਜੇ ਆਪਣੇ ਥੱਲੇ ਕਢਾਈ ਹੋਵੇ ਤਾਂ ਵੀ ਆਪਾਂ ਕਢਾਈ ਦੇ ਉੱਪਰ ਜਿੰਨਾ ਨੀਚਾ ਥੱਲੇ ਮੋੜਨਾ ਕਢਾਈ ਹੈ, ਭਾਵੇਂ ਆਪਣਾ ਇਸ ਤਰ੍ਹਾਂ ਸੂਟ ਹੈ ਹਨਾ, ਤਾਂ ਉਨਾ ਰੱਖ ਕੇ ਆਪਾਂ ਇੰਚੀ ਟੇਪ ਡੇਢ ਇੰਚ ਉੱਪਰ ਵੱਧ ਲੈ ਲਿਆ ਕਰੋ ਜਦੋਂ ਆਪਾਂ ਕਟਾਈ ਕਰਦੇ ਹਾਂ। ਵੈਸੇ ਵੀ ਕਈ ਵਾਰ ਆਪਣੇ ਕੋ ਸੂਟ ਚ ਕਾਣ ਹੈ ਜਾਂ ਕਈ ਵਾਰ ਚੜ੍ਹ ਜੇ ਹੈ ਨਾ, ਡੇਢ ਇੰਚ ਮੈਂ ਉੱਪਰੋਂ ਵੱਧ ਲੈਣੀ ਹੁੰਦੀ ਹਾਂ ਜੇ ਨੀਚੇ ਕਢਾਈ ਹੋਵੇ, ਠੀਕ ਹੈ ਜੀ। ਇਹਨਾਂ ਦਾ ਦੇਖੋ ਪੰਤਾਲੀ ਤਿਆਰ, ਆਪਾਂ ਸਾਢੇ ਛਿਆਲੀ ਤੇ ਕਟਾਈ ਕਰਨੀ ਹੈ ਤੇ ਸਾਢੇ ਛਿਆਲੀ ਤੇ ਆਪਾਂ ਇੱਧਰੋਂ ਲਾ ਲਾਂਗੇ, ਠੀਕ ਹੈ, ਨਿਸ਼ਾਨੀ ਨੂੰ ਇੱਧਰ, ਠੀਕ ਹੈ ਜੀ। ਆ ਗਈ ਸਾਢੇ ਛਿਆਲੀ ਤੇ ਆਪਾਂ ਇੱਥੇ ਨਿਸ਼ਾਨੀ ਲਾ ਲਈ। ਹੁਣ ਆਪਾਂ ਇਹਨੂੰ ਫੱਟੀ ਨਾਲ ਮਿਲਾ ਲਾਂਗੇ ਜੀ।
ਆਹ ਦੇਖੋ, ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ ਹੁਣ, ਠੀਕ ਹੈ। ਇਹ ਆਪਾਂ ਕੱਲੇ ਕੱਲੇ ਪੱਲੇ ਕੱਟਾਂਗੇ, ਕਿਉਂ ਪਿੱਛੇ ਵੀ ਇਹਨਾਂ ਦੇ ਇਸ ਤਰ੍ਹਾਂ ਹੀ ਫਲਾਵਰ ਹੈ ਜਿਵੇਂ ਮੂਹਰੇ ਆਪਣੇ। ਆਹ ਦੇਖੋ, ਆਪਾਂ ਨਿਸ਼ਾਨੀ ਲਾ ਲਈ ਜੀ। ਤੇ ਹੁਣ ਆਪਾਂ ਜਿਹੜੀ ਹੁਣ ਤੀਰਾ ਦੱਸਦੇ ਹਾਂ ਤੁਹਾਨੂੰ ਕਿੰਨਾ ਇਹਨਾਂ ਦਾ, ਠੀਕ ਹੈ। ਹਾਂਜੀ, ਹੁਣ ਆਪਣਾ ਤੀਰਾ ਹੈਗਾ ਇਹਨਾਂ ਦਾ ਸਾਢੇ ਬਾਰਾਂ, ਠੀਕ ਹੈ ਜੀ। ਤੇ ਆਪਾਂ ਸਾਢੇ ਬਾਰਾਂ ਹੀ ਤੀਰਾ ਰੱਖਾਂਗੇ। ਇਹਨਾਂ ਦਾ ਗਲਾ ਹੈਗਾ ਪਿੱਛੋਂ ਸਾਢੇ ਪੰਜ ਇੰਚ ਆ, ਹੁਣ ਤਾਂ ਪੰਜ ਆਪਾਂ ਸਾਢੇ ਪੰਜ ਕਰਨਾ, ਠੀਕ ਹੈ। ਹੁਣ ਆਪਾਂ ਸਾਢੇ ਛੇ ਇੰਚ ਤੇ ਨਿਸ਼ਾਨੀ ਲਾ ਲਈ ਇੱਥੋਂ ਤੀਰੇ ਦੀ। ਆ ਦੇਖੋ, ਆਹ ਸਾਢੇ ਛੇ ਤੇ ਤੀਰੇ ਦੀ ਨਿਸ਼ਾਨੀ ਹੋ ਗਈ। ਹੁਣ ਉਹ ਤੋਂ ਇੱਕ ਇੰਚ ਵੱਧ ਆਪਾਂ ਲੈਣਾ ਮੋਢਾ, ਤੇ ਮੋਢਾ ਲਾਉਣਾ ਆਪਾਂ ਸਾਢੇ ਸੱਤ ਤੇ, ਠੀਕ ਹੈ। ਮੋਢਾ ਸਾਢੇ ਸੱਤ ਤੇ ਹੋ ਗਿਆ, ਪਲੇਟਾਂ ਵਾਲਾ ਕਮੀਜ਼ ਹੈ ਜੀ। ਤੇ ਮੋਢਾ ਸਾਢੇ ਸੱਤ ਤੇ ਹੋ ਗਿਆ। ਹੁਣ ਆਪਾਂ ਜਿਵੇਂ ਇੱਥੋਂ ਸਾਢੇ ਛੇ ਲਿਆ, ਇਸ ਤਰ੍ਹਾਂ ਹੀ ਆਪਾਂ ਇੱਥੋਂ ਸਾਢੇ ਛੇ ਨਿਸ਼ਾਨੀ ਲਾਵਾਂਗੇ, ਠੀਕ ਹੈ। ਹੁਣ ਆਪਾਂ ਇਸ ਨੂੰ ਬਾਕਸ ਬਣਾ ਲਾਂਗੇ। ਆਹ ਦੇਖੋ, ਜਿਹੜੀ ਆ ਤੀਰੇ ਵਾਲੀ ਨਿਸ਼ਾਨੀ ਹੈ, ਇਹਨੂੰ ਆਪਾਂ ਨੇ ਆ ਨੀਚੇ ਵਾਲੀ ਨਿਸ਼ਾਨੀ ਨਾਲ ਮਿਲਾ ਲਿਆ, ਠੀਕ ਹੈ। ਹੁਣ ਆਪਾਂ ਇਧਰੋਂ ਇਸ ਤਰ੍ਹਾਂ ਨਿਸ਼ਾਨੀ ਮਿਲਾ ਦਾਂਗੇ। ਆਹ ਦੇਖੋ, ਇਹ ਬਣ ਗਿਆ ਆਪਣਾ ਬਾਕਸ, ਠੀਕ ਹੈ ਜੀ। ਇੱਥੋਂ ਸਾਢੇ ਛੇ ਤੇ ਮੋਢਾ ਸਾਢੇ ਸੱਤ, ਠੀਕ ਹੈ। ਹੁਣ ਆਪਾਂ ਛਾਤੀ ਦੀ ਨਿਸ਼ਾਨੀ ਲਾਉਣੀ ਹੈ ਜੀ। ਛਾਤੀ ਇਹਨਾਂ ਦੀ ਇੱਕੀ ਇੰਚ, ਠੀਕ ਹੈ। ਸਾਢੇ ਦਸ ਤੇ ਆਪਾਂ ਲਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਣਾ ਇੱਥੇ ਸਾਢੇ ਦਸ ਆ ਗਿਆ, ਠੀਕ ਹੈ। ਤੇ ਇੱਥੇ ਲਾ ਲਾਂਗੇ ਆਪਾਂ ਨਿਸ਼ਾਨੀ। ਇਹ ਹੋ ਗਈ ਆਪਣੀ ਛਾਤੀ ਦੀ ਨਿਸ਼ਾਨੀ। ਤੇ ਹੁਣ ਆਪਾਂ ਲਾਉਣੀ ਹੈ ਇੱਥੋਂ, ਇੱਥੋਂ ਆਪਾਂ ਲਾਵਾਂਗੇ ਜੀ ਦੋ ਇੰਚ ਤੇ। ਆਹ ਨਿਸ਼ਾਨੀ ਹੈ ਜਿਹੜੀ ਇਹ ਕੋਨੇ ਤੋਂ ਦੋ ਇੰਚ ਤੇ ਲਾਵਾਂਗੇ। ਇੱਥੋਂ ਆਪਣੀ ਕੋਨੇ ਤੋਂ ਦੋ ਇੰਚ ਤੇ ਨਿਸ਼ਾਨੀ ਲੱਗ ਗਈ। ਹੁਣ ਜਿੰਨਾ ਆਪਣਾ ਇੱਥੇ ਸਾਢੇ ਸੱਤ ਹੈ, ਇੰਚੀ ਟੇਪ ਨੂੰ ਆਪਾਂ ਇਹ ਫੋਲਡ ਕਰ ਲਾਂਗੇ, ਠੀਕ ਹੈ। ਇੱਥੇ ਲਾ ਦਾਂਗੇ ਇੱਕ ਨਿਸ਼ਾਨੀ ਆਪਾਂ ਵਿਚਾਲੇ, ਠੀਕ ਹੈ। ਇਹਨੂੰ ਆਪਾਂ ਇਹਦੇ ਨਾਲ ਗਲਾਈ ਕਰਨੀ ਹੈ, ਇਹ ਇਸ ਤਰ੍ਹਾਂ, ਠੀਕ ਹੈ ਜੀ। ਆਹ ਦੇਖੋ, ਇਹ ਤਾਂ ਆਪਣੇ ਚਾਰੇ ਪੱਲਿਆਂ ਦੀ ਪਾਵਾਂਗੇ ਆਪਾਂ, ਠੀਕ ਹੈ। ਇਹ ਤੁਹਾਨੂੰ ਲਾ ਕੇ ਦਿਖਾਈਏ, ਉਹ ਆਪਾਂ ਬਾਅਦ ਦੇ ਵਿੱਚ ਕੱਟਣਾ ਪਿਛਲਾ ਪੱਲਾ, ਇਹ ਆਪਣਾ ਮੂਹਰਲਾ ਹੈ। ਇਹ ਤੁਹਾਨੂੰ ਮੈਂ ਇੱਥੇ ਦੱਸਤਾ ਵੀ ਇਸ ਤਰ੍ਹਾਂ ਲਾ ਕੇ ਹੁਣ ਆਪਾਂ ਇੱਥੋਂ ਇੰਚ ਤੇ ਕਟਾਈ ਕਰਨੀ ਹੈ ਇਹਦੀ, ਕਿ ਮੂਹਰਲਾ ਪੱਲਾ ਆ ਗਿਆ ਇਹ। ਇੱਥੋਂ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ ਇਹਦੇ ਨਾਲ। ਆ ਦੇਖੋ, ਗਲਾਈ ਪੂਰੀ ਵਧੀਆ ਪਾਓ, ਫਿਰ ਆਪਣਾ ਉਨਾ ਸੋਹਣਾ ਕਟਾਈ ਹੁੰਦੀ ਹੈ, ਫਿਰ ਆਪਣੇ ਇੱਥੇ ਝੋਲ ਨਹੀਂ ਪੈਂਦਾ। ਆਹ ਦੇਖੋ ਜੀ, ਆਹ ਹੋ ਗਈ ਆਪਣੀ ਮੂਹਰਲੇ ਪੱਲੇ ਦੀ ਗਲਾਈ। ਹੁਣ ਆਪਣੀ ਜਿਹੜੀ ਕਮਰ ਹੈ, ਇੱਥੋਂ ਨਿਸ਼ਾਨੀ ਲਾਉਣੀ ਹੈ ਜੀ ਆਪਾਂ ਸੱਤ ਇੰਚ ਤੇ, ਠੀਕ ਹੈ। ਆਹ ਦੇਖੋ, ਇੱਥੇ ਸੱਤ ਤੇ ਲਾ ਲਈ ਨਿਸ਼ਾਨੀ ਆਪਾਂ ਨੇ। ਜਿਹੜੀ ਇਹਨਾਂ ਦੀ ਸਾਈਡ ਵਾਲੀ ਸਿਲਾਈ ਹੈਗੀ, ਉਹ ਆ ਗਈ ਇਹਨਾਂ ਦੀ ਜੀ ਸਾਢੇ ਪੰਦਰਾਂ ਤੇ, ਠੀਕ ਹੈ। ਆਪਾਂ ਲਾਉਣੀ ਹੈ ਸਾਢੇ ਸੋਲਾਂ ਤੇ, ਇੱਕ ਇੰਚ ਵੱਧ, ਠੀਕ ਹੈ ਜੀ। ਆਹ ਦੇਖੋ, ਇਹ ਸਾਢੇ ਸੋਲਾਂ ਤੇ ਇੱਕ ਇੰਚ ਵੱਧ ਲੱਗ ਗਈ। ਹੁਣ ਆਪਾਂ ਇਹਦੀ ਕਟਾਈ ਕਰਕੇ ਬਾਅਦ ਦੇ ਵਿੱਚ ਪਲੇਟਾਂ ਪਾਉਣੀਆਂ ਦੱਸਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਕੱਟ ਕੇ ਆਹ ਦੇਖੋ, ਐ ਗਲਾਈ ਪਾਉਣੀ ਹੈ ਇਹਦੀ, ਇਹ ਵੀਡੀਓ ਆਪਣੀ ਸਾਰੀ ਵੇਖਿਆ ਕਰੋ, ਫੇਰ ਆਪਾਂ ਨੂੰ ਸਮਝ ਆਉਂਦੀ ਹੈ, ਹਨਾ? ਨਹੀਂ ਭੈਣਾਂ ਫੇਰ ਕਮੈਂਟ ਕਰੀ ਜਾਂਦੀਆਂ, ਸਾਨੂੰ ਆਹ ਚੀਜ਼ ਦੱਸੋ, ਆਹ ਦੱਸੋ। ਆਪਾਂ ਸਾਰੀ ਵੀਡੀਓ ਐਂਡ ਤੱਕ ਦੇਖੋਗੇ, ਫੇਰ ਪਤਾ ਲੱਗਦਾ ਵੀ ਆਪਾਂ ਨੇ ਕਿਵੇਂ ਕਟਾਈ ਕਰੀ ਹੈ। ਆਹ ਕੰਨੀ ਆਪਾਂ ਹੁਣ ਲਾਤੀ, ਠੀਕ ਹੈ ਜੀ। ਹਾਂਜੀ, ਆਪਾਂ ਮੂਰਲਾ ਪੱਲਾ ਕੱਟ ਲਿਆ, ਹੁਣ ਰਹਿ ਗਿਆ ਪਿਛਲਾ। ਦੇਖੋ ਇੱਧਰ ਪਿਛਲੇ ਵੀ ਇਹੀ ਡਿਜ਼ਾਈਨ ਆਪਣਾ, ਹਨਾ? ਹੁਣ ਇਸ ਤਰ੍ਹਾਂ ਹੀ ਇਹਨੂੰ ਫੋਲਡ ਕਰਨਾ ਆਪਾਂ ਨੇ। ਆਹ ਦੇਖੋ, ਹਾਂਜੀ, ਆ ਗਿਆ ਆਪਣਾ ਪਿਛਲਾ ਪੱਲਾ ਤੇ ਆਪਾਂ ਉੱਪਰ ਰੱਖ ਲਾਂਗੇ ਇਹਦੇ, ਠੀਕ ਹੈ। ਜਿਵੇਂ ਹੁਣ ਆਪਣੇ ਦੇਖਿਆ, ਇਧਰੋਂ ਤਾਂ ਇਹ ਨਾ ਕੱਪੜਾ ਫੋਲਡ ਕੀਤਾ ਹੋਇਆ ਕੰਨੀ ਤੋਂ, ਤੇ ਇੱਧਰ ਆਪਣੇ ਕੱਪੜਾ ਪਿਛਲੀ ਸਾਈਡ ਆ ਗਈ, ਠੀਕ ਹੈ ਜੀ। ਇਹ 'ਚ ਕਾਣ ਹੈ, ਆਪਾਂ ਇਹਦੇ ਉੱਪਰ ਰੱਖ ਲਾਂਗੇ, ਕਾਣ ਕੱਢ ਦਾਂਗੇ, ਠੀਕ ਹੈ, ਸਿੱਧਾ। ਤੇ ਹੁਣ ਇਹਨੂੰ ਆਪਾਂ ਉੱਪਰ ਰੱਖ ਲਾਂਗੇ। ਆਹ ਦੇਖੋ, ਆਹ ਹੋ ਗਿਆ ਆਪਣਾ ਪਿਛਲਾ ਪੱਲਾ ਨੀਚੇ ਵਾਲਾ, ਤੇ ਆਹ ਹੋ ਗਿਆ ਆਪਣਾ ਉੱਪਰਲਾ ਪੱਲਾ, ਠੀਕ ਹੈ। ਆਪਣਾ ਇੱਥੋਂ ਦੇਖੋ, ਆਹ ਜਿਹੜਾ ਵੱਧ ਕੱਪੜਾ ਇਹ ਆਪਾਂ ਕੱਟ ਦਾਂਗੇ ਕਾਂਚ, ਇੱਥੋਂ ਆਪਾਂ ਸਹੀ ਰੱਖ ਲਿਆ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਲਾ ਲਈ ਤੈਅ ਇਹਦੀ। ਹਾਂਜੀ, ਹੁਣ ਆਪਾਂ ਨੇ ਲਾਣੀਆਂ ਪਲੇਟਾਂ ਤੇ ਨਿਸ਼ਾਨੀ, ਠੀਕ ਹੈ। ਜਿਹੜਾ ਆਪਾਂ ਨੇ ਆ ਮੂਰਲਾ ਪੱਲਾ, ਇਹ ਤੋਂ ਆਪਾਂ ਵੀ ਗਲਾ ਪਿੱਛੇ ਨੂੰ ਜਾਵੇ ਅੱਧਾ ਇੰਚ ਵੱਧ ਰੱਖ ਲਾਂਗੇ ਇਸ ਤਰ੍ਹਾਂ। ਆ ਦੇਖੋ, ਇੱਥੇ ਆਪਣਾ ਅੱਧਾ ਇੰਚ ਆ ਗਿਆ, ਠੀਕ ਹੈ। ਇਹ ਅੱਧਾ ਇੰਚ ਤੇ ਕਟਾਈ ਕਰਨੀ ਆਪਾਂ, ਫਿਰ ਆਪਣਾ ਜਿਹੜਾ ਗਲਾ ਉਹ ਪਿੱਛੇ ਨੂੰ ਨਹੀਂ ਜਾਂਦਾ। ਇਹ ਆਪਣਾ ਜਿਹੜਾ ਹੈਵੀ ਸੂਟ ਆਪਾਂ ਉਹ ਨਾਪ ਤੇ ਇਹਦੀ ਕਾਟ ਪਾਉਂਦੇ ਆ, ਉਹ ਮੈਂ ਇਹ ਕਾਟ ਪਾਉਂਦੀ ਨਹੀਂ। ਹੁਣ ਆਪਾਂ ਨੇ ਆਹ ਅੱਧਾ ਇੰਚ ਪਿਛਲਾ ਪੱਲਾ ਜਿਹੜਾ ਵੱਧ ਰੱਖਿਆ, ਠੀਕ ਹੈ, ਇਹਦੇ ਨਾਲ ਆਪਣਾ ਗਲਾ ਜਿਹੜਾ ਪਿੱਛੇ ਨਹੀਂ ਆਉਂਦਾ, ਠੀਕ ਹੈ ਜੀ। ਆਹ ਦੇਖੋ, ਜਿਹੜੀ ਹੁਣ ਆਪਣੀ ਕਾਟ ਹੈਗੀ, ਇੱਥੋਂ ਆਪਾਂ ਇਹਦੇ ਨਾਲ ਇੱਕ ਇੰਚ ਦੀ ਕਾਟ ਇਸ ਤਰ੍ਹਾਂ ਪਾ ਦਾਂਗੇ ਪਿਛਲੇ ਪੱਲੇ ਦੀ, ਠੀਕ ਹੈ। ਆਹ ਦੇਖੋ, ਹੁਣ ਆਪਣੀ ਜਿਹੜੀ ਛਾਤੀ ਦੀ ਨਿਸ਼ਾਨੀ ਸੀਗੀ ਉਹ ਸੀਗੀ ਇੱਕੀ ਇੰਚ ਤੇ, ਠੀਕ ਹੈ। ਸਾਢੇ ਦਸ ਆਪਣਾ ਇੱਥੇ ਆ ਗਿਆ, ਇੱਕੀ ਇੰਚ ਤੇ ਆਪਣੀ ਛਾਤੀ ਤਿਆਰ ਹੈ, ਸਾਢੇ ਦਸ ਤੇ ਆਪਾਂ ਲਾ ਲਿਆ, ਠੀਕ ਹੈ, ਨਿਸ਼ਾਨੀ ਲਾ ਲਈ। ਮੋਢਾ ਆਪਣਾ ਸਾਢੇ ਨੌ ਰੱਖਣਾ, ਠੀਕ ਹੈ। ਹੁਣ ਆਪਾਂ ਤੁਹਾਨੂੰ ਮੋਢਾ ਮਿਣ ਕੇ ਦਿਖਾਉਂਦੇ ਹਾਂ ਕਿੰਨਾ ਆਹ ਚੀਜ਼ ਤੋਂ, ਠੀਕ ਹੈ। ਆਹ ਦੇਖੋ, ਇਹ ਇਸ ਤਰ੍ਹਾਂ ਆਪਾਂ ਗਲਾਈ ਲਿਆ ਕੇ ਮੋਢਾ ਆਪਾਂ ਸਾਢੇ ਨੌ ਤਿਆਰ ਰੱਖਣਾ, ਠੀਕ ਹੈ ਜੀ। ਆਹ ਦੇਖੋ, ਸਾਢੇ ਦਸ ਤੇ ਆ ਗਿਆ। ਇਹ ਜਿਹੜਾ ਅੱਧਾ ਇੰਚ ਤਾਂ ਆਪਣਾ ਆ ਜਾਊਗਾ ਇੱਥੇ ਸਿਲਾਈ ਦੇ ਵਿੱਚ, ਅੱਧਾ ਇੰਚ ਆ ਜੂ, ਆਪਾਂ ਅੱਧੇ ਇੰਚ ਦੀ ਪਲੇਟ ਪਾਉਂਦੇ ਆ, ਇੱਥੇ ਆਪਣਾ ਉਹੀ ਸਾਢੇ ਨੌ ਇੰਚ ਰਹਿ ਜੂਗਾ ਮੋਢਾ। ਆਹ ਤੁਸੀਂ ਆਹ ਦੇਖ ਲਓ ਧਿਆਨ ਨਾਲ, ਆਪਾਂ ਦੁਬਾਰੇ ਮਿਣ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਲਿਆ ਕੇ ਗਲਾਈ ਤੇ ਹੈ ਨਾ, ਆਹ ਦੇਖੋ ਸਾਢੇ ਨੌ ਆਪਾਂ ਨੇ ਤਿਆਰ ਰੱਖਣਾ ਜੀ। ਆਹ ਦੇਖੋ ਜੀ, ਜਮਾ ਸਹੀ ਸਾਢੇ ਦਸ ਆਇਆ, ਇੱਕ ਇੰਚ ਆਪਣਾ ਇੱਥੇ ਸਾਢੇ ਨੌ ਤਿਆਰ ਹੈ ਜੀ, ਅੱਧਾ ਇੰਚ ਪਲੇਟ ਦੇ ਵਿੱਚ, ਅੱਧਾ ਇੰਚ ਮੋਢੇ ਵਾਲੀ ਸਿਲਾਈ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇੱਥੋਂ ਲਾਉਣਾ ਜੀ ਆਪਾਂ ਨੇ ਸੱਤ ਇੰਚ ਤੇ ਨਿਸ਼ਾਨੀ। ਆਹ ਦੇਖੋ, ਆਪਾਂ ਸੱਤ ਤੇ ਲਾ ਲਈ। ਜਦੋਂ ਆਪਾਂ ਫਿਟਿੰਗ ਦੀ ਨਿਸ਼ਾਨੀ ਦੁਬਾਰੇ ਲਾਉਣੀ ਹੈ, ਉਦੋਂ ਆਪਣਾ ਇੱਥੋਂ ਇਹ ਸਾਢੇ ਛੇ ਰਹਿ ਜਾਂਦਾ, ਠੀਕ ਹੈ ਜੀ, ਪਲੇਟ ਪੈ ਜਾਂਦੀ ਹੈ। ਇਹ 'ਤੇ ਆਪਾਂ ਪਲੇਟ ਪਾਉਣੀ ਹੁੰਦੀ ਹੈ ਜਿਹੜੀ ਸੱਤ ਤੇ ਨਿਸ਼ਾਨੀ ਲਾਈ ਹੈ। ਤੇ ਹੁਣ ਇਹਨਾਂ ਦਾ ਜਿਵੇਂ ਸਾਈਡ ਵਾਲੀ ਸਿਲਾਈ ਉਹ ਸਾਢੇ ਪੰਦਰਾਂ ਤੇ ਹੈ, ਆਪਣੇ ਸਾਢੇ ਸੋਲਾਂ ਤੇ ਰੱਖ ਲਈ, ਠੀਕ ਹੈ।
ਹੁਣ ਆਪਾਂ ਇੱਥੇ ਵੀ ਇੱਕ ਟੱਕ ਲਾ ਦਾਂਗੇ, ਇੱਕ ਟੱਕ ਇੱਥੇ ਲਾ ਦਾਂਗੇ। ਪਲੇਟਾਂ ਇਹਨਾਂ ਦੀਆਂ ਨੇ ਜੀ ਗਿਆਰਾਂ ਇੰਚ ਤੇ, ਠੀਕ ਹੈ। ਆਪਾਂ ਇੱਥੇ ਇੰਚ ਟੇਪ ਰੱਖ ਕੇ ਆਹ ਦੇਖੋ, ਪਲੇਟਾਂ ਗਿਆਰਾਂ ਤੇ ਤਿਆਰ ਨੇ, ਆਪਾਂ ਸਾਢੇ ਗਿਆਰਾਂ ਤੇ ਪਾਉਣੀਆਂ, ਅੱਧਾ ਇੰਚ ਵੱਧ, ਠੀਕ ਹੈ। ਇਹ ਲੋਟ ਆਹ ਹੋ ਗਈ ਆਪਣੇ ਸਾਢੇ ਗਿਆਰਾਂ ਤੇ। ਜਿਹੜੀ ਆਪਾਂ ਲਾਉਣੀ ਹੈ ਨਿਸ਼ਾਨੀ ਇਸ ਦੀ ਪਲੇਟਾਂ ਦੀ, ਉਹ ਆਪਾਂ ਲਾਵਾਂਗੇ ਸਾਢੇ ਤਿੰਨ ਤੇ, ਠੀਕ ਹੈ ਜੀ। ਜਿਹੜਾ ਵਿਚਕਾਰ ਕੱਪੜਾ ਉਹ ਸਾਢੇ ਤਿੰਨ ਇੰਚ ਰੱਖਣਾ ਤੇ ਲੰਬਾਈ ਆਪਾਂ ਪਲੇਟ ਦੀ ਉੱਪਰੋਂ ਸਾਢੇ ਗਿਆਰਾਂ ਤੇ ਹੋ ਗਈ, ਆਹ ਦੇਖੋ ਗਿਆਰਾਂ ਤੇ ਤਿਆਰ, ਠੀਕ ਹੈ। ਜਿਹੜੀ ਪਲੇਟ ਦੀ ਆ ਲੰਬਾਈ ਹੈ, ਇਹ ਆਪਾਂ ਸੱਤ ਤੇ ਲਿਆਉਣੀ ਹੈ, ਠੀਕ ਹੈ। ਇੱਥੋਂ ਵੀ ਆਪਾਂ ਸਾਢੇ ਤਿੰਨ ਤੇ ਇਹਨੂੰ ਜਮਾਂ ਬਰਾਬਰ ਲਾਉਣਾ, ਠੀਕ ਹੈ। ਆਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ। ਇਹ ਆਪਣੀ ਸੱਤ ਇੰਚ ਦੀ ਲੰਬਾਈ ਲੰਬਾਈ ਹੋ ਗਈ ਪਲੇਟ ਦੀ। ਤੇ ਜਿਹੜੀ ਆਪਾਂ ਇੱਥੋਂ ਲਾਉਣੀ ਹੈ ਜੀ ਇਹਨਾਂ ਦੇ, ਇਹ ਆਪਾਂ ਲਾਵਾਂਗੇ ਸਵਾ ਦੋ ਤੇ, ਠੀਕ ਹੈ। ਆਹ ਦੇਖੋ, ਇੱਥੋਂ ਸਵਾ ਦੋ ਤੇ ਨਿਸ਼ਾਨੀ ਲੱਗ ਗਈ। ਜਿਹੜੀ ਇਹ ਸਵਾ ਦੋ ਤੇ ਲਾਈ ਹੈ, ਇਹਨੂੰ ਆਪਾਂ ਇੱਥੇ ਮਿਲਾ ਦਾਂਗੇ ਜਿਹੜੀ ਆਪਾਂ ਸੱਤ ਤੇ ਲਾਈ ਹੈ, ਇਹ ਇਸ ਤਰ੍ਹਾਂ। ਆਹ ਦੇਖੋ, ਜਿਹੜੀ ਹੁਣ ਆਪਣਾ ਆਹ ਕੋਨੇ ਤੇ ਹੈ ਨਾ, ਜਿਵੇਂ ਆਹ ਵਾਲੀ ਸਾਈਡ ਵਾਲੀ ਸਿਲਾਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਮਿਲਾਵਾਂਗੇ, ਠੀਕ ਹੈ ਜੀ। ਆਪਣਾ ਕੋਨਾ ਆ ਗਿਆ ਇੱਥੇ, ਆ ਦੇਖੋ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਦੋ ਇੰਚ ਲੈ ਲਾਂਗੇ, ਇਹ ਇੱਥੇ ਮਿਲਾ ਲਾਂਗੇ, ਠੀਕ ਹੈ। ਆਹ ਦੇਖੋ, ਇੱਥੇ ਦੋ ਆ ਗਿਆ। ਸਵਾ ਜਿੰਨਾ ਆਪਾਂ ਇੱਥੇ ਸਵਾ ਦੋ ਲਿਆ, ਇੱਥੇ ਵੀ ਸਵਾ ਦੋ ਲਵਾਂਗੇ। ਇਹ ਨਿਸ਼ਾਨੀ ਨੂੰ ਆਪਾਂ ਨੇ ਇੱਧਰ ਮਿਲਾਤਾ, ਠੀਕ ਹੈ ਜੀ। ਆਹ ਦੇਖੋ, ਇਹ ਨਿਸ਼ਾਨੀਆਂ ਲੱਗੀਆਂ। ਹੁਣ ਆਪਾਂ ਗਲਾਈ ਪਾਉਣੀ ਹੈ, ਠੀਕ ਹੈ। ਹਾਂਜੀ, ਹੁਣ ਆਪਾਂ ਇੱਥੋਂ ਕਮੀਜ਼ ਤੋਂ ਕਟਾਈ ਕਰ ਦਾਂਗੇ, ਠੀਕ ਹੈ। ਅਰੇ ਹਾਂਜੀ, ਆਪਾਂ ਨੇ ਆਹ ਕਰਤੀ ਕਟਾਈ ਇੱਧਰੋਂ ਤੇ ਪਲੇਟਾਂ ਦੀ ਨਿਸ਼ਾਨੀ ਆਪਾਂ ਨੇ ਲਾ ਲਈ, ਠੀਕ ਹੈ। ਹੁਣ ਆਪਾਂ ਨੇ ਆਹ ਗਲਾਈ ਪਾਉਣੀ ਆ ਪਿਛਲੇ ਪੱਲੇ ਦੀ ਇਸ ਤਰ੍ਹਾਂ। ਇਹ ਇੰਨੀ ਕੁ ਪਾਉਣੀ ਆ ਜੀ, ਜ਼ਿਆਦਾ ਨਹੀਂ ਪਾਉਣੀ, ਫਿਰ ਝੋਲ ਪੈਣ ਲੱਗ ਜਾਂਦਾ, ਠੀਕ ਹੈ। ਇਹ ਇਸ ਤਰ੍ਹਾਂ ਆਹ ਕੱਟਿਆ ਗਿਆ, ਠੀਕ ਹੈ ਜੀ ਆਪਣਾ। ਆਹ ਦੇਖੋ, ਆਹ ਪਿਛਲੇ ਪੱਲੇ ਦੀ ਕਾਟ ਹੋ ਗਈ, ਆਹ ਮੂਹਰਲੇ ਦੀ। ਇੱਥੋਂ ਆਪਾਂ ਅੱਧਾ ਇੰਚ ਵੱਧ ਰੱਖਿਆ, ਠੀਕ ਹੈ। ਤੇ ਆਹ ਆਪਾਂ ਇਹ 'ਤੇ ਟੱਕ ਲਾ ਦਾਂਗੇ ਇੱਕ, ਤੇ ਇੱਕ ਆਪਾਂ ਜਿਹੜੀ ਸੱਤ ਤੇ ਲਾਈ ਹੈ ਇੱਥੇ ਹੈ ਨਾ ਪਲੇਟ ਪਊ, ਇੱਥੇ ਟੱਕ ਲਾਉਣਾ ਜ਼ਰੂਰੀ ਹੈ, ਠੀਕ ਹੈ ਜੀ। ਇੱਕ ਆ ਗਿਆ ਆਪਣਾ ਆਹ ਹਿੱਪ ਵਾਲਾ, ਤੇ ਆਹ ਆਪਣੀਆਂ ਪਲੇਟਾਂ ਪੈ ਗਈਆਂ, ਠੀਕ ਹੈ। ਹੁਣ ਆਪਾਂ ਇਹੀ ਪਲੇਟਾਂ ਪਿਛਲੇ ਪਾਸੇ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਹੋ ਗਿਆ ਫੋਲਡ। ਹੁਣ ਆਪਾਂ ਇੱਧਰ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਆਹ ਆਪਾਂ ਨਿਸ਼ਾਨੀਆਂ ਉਹ ਕਰ ਰੱਖੀਆਂ ਨੇ, ਠੀਕ ਹੈ ਜੀ। ਆਹ ਲੱਗ ਗਈ, ਆਹ ਸਾਰਾ ਸਵਾ ਦੋ ਦੋ ਇੰਚ ਦਾ ਨਿਸ਼ਾਨ ਲਾਇਆ ਆਪਾਂ, ਠੀਕ ਹੈ ਜੀ। ਤੇ ਆਹ ਹੋ ਗਈ ਆਪਣੀ ਇੱਧਰਲੀ, ਤੇ ਹੁਣ ਆਪਾਂ ਆਹ ਲਾਉਣੀ ਹੈ, ਠੀਕ ਹੈ। ਆਹ ਦੇਖੋ, ਇਹ ਹੋ ਗਈਆਂ ਆਪਣੀਆਂ ਪਿਛਲੇ ਪੱਲੇ ਦੀਆਂ, ਦੂਸਰੀ ਸਾਈਡ ਲੱਗ ਗਈਆਂ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਆਹ ਲਾਉਣੀਆਂ ਪਿਛਲੇ ਪੱਲੇ ਦੀਆਂ ਆ ਗਈਆਂ ਪਲੇਟਾਂ, ਆਹ ਦੇਖੋ, ਠੀਕ ਹੈ। ਤੇ ਹੁਣ ਆਪਾਂ ਨੇ ਇੱਧਰ ਲਾ ਲਈ ਤੇ ਇਸ ਤਰ੍ਹਾਂ ਇੱਧਰ ਉਹ ਕਰਕੇ ਇੱਧਰ ਆ ਗਈ, ਠੀਕ ਹੈ ਜੀ। ਆਹ ਦੇਖੋ, ਇਹ ਹੋ ਗਿਆ। ਹੁਣ ਆਪਾਂ ਗਲਾ ਦੀ ਕਟਾਈ ਕਰਦੇ ਹਾਂ, ਠੀਕ ਹੈ। ਹਾਂਜੀ, ਆ ਆਪਾਂ ਇੱਥੋਂ ਦੋ ਇੰਚ ਲਿਆ, ਠੀਕ ਹੈ। ਇੱਥੋਂ ਆਪਾਂ ਨੇ ਪੰਜ ਇੰਚ ਲਿਆ, ਠੀਕ ਹੈ। ਆ ਦੇਖੋ ਜੀ, ਜਿੱਥੋਂ ਪੰਜ ਲਿਆ ਉੱਥੋਂ ਆਪਾਂ ਨੇ ਢਾਈ ਇੰਚ ਗਲਾ ਲੈ ਲਿਆ। ਆ ਦੇਖੋ, ਇੱਥੋਂ ਢਾਈ ਲੈ ਲਿਆ। ਹੁਣ ਇਹਨੂੰ ਆਪਸ ਵਿੱਚ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਉੱਪਰੋਂ ਦੋ, ਨੀਚੇ ਤੋਂ ਢਾਈ। ਆ ਜਿੰਨਾ ਵੀ ਕਿਸੇ ਭੈਣ ਭਾਈ ਦਾ ਆਪਣਾ ਨਾਪ ਲਿਖਿਆ ਹੁੰਦਾ, ਲੰਬਾਈ ਆਪਾਂ ਉਨੀ ਲੈਣੀ ਆ, ਆਹ ਨਿਸ਼ਾਨੀ ਆਪਾਂ ਨੇ ਆਪ ਲਾਉਣੀ ਹੁੰਦੀ ਹੈ, ਠੀਕ ਹੈ ਜੀ। ਦੋ ਤੇ ਢਾਈ ਇਹ ਯਾਦ ਰੱਖਣਾ। ਤੇ ਇੱਥੋਂ ਆਪਾਂ ਪਾ ਦਾਂਗੇ ਗਲਾਈ, ਠੀਕ ਹੈ ਜੀ। ਆਹ ਦੇਖੋ, ਆਹ ਆਪਣੀ ਗਲਾਈ ਹੋ ਗਈ। ਇਹ ਇਸ ਤਰ੍ਹਾਂ, ਠੀਕ ਹੈ। ਆਹ ਦੇਖੋ, ਹੁਣ ਆਪਾਂ ਤੁਹਾਨੂੰ ਬਾਹਾਂ ਦੱਸਦੇ ਆਂ ਵੀ ਕਿਵੇਂ ਹੈ ਨਾ ਕਟਾਈ ਕਰਨੀ ਹੈ ਇਹਦੀ। ਹਾਂਜੀ, ਹੁਣ ਆਪਾਂ ਲੈਣੀ ਆ ਬਾਂਹ ਲੰਬਾਈ, ਠੀਕ ਹੈ ਜੀ। ਇਹਦੇ ਵਿੱਚ ਪਊਗਾ ਜੋੜ ਆਪਣੇ ਬਾਂਹ ਦੇ। ਇਸ ਤਰ੍ਹਾਂ ਆਪਣੇ ਬਾਹਾਂ ਕੱਪੜਾ ਲਿਆ, ਠੀਕ ਹੈ, ਕਮੀਜ਼ ਨਾਲੋਂ। ਆਹ ਫਲਾਵਰ ਆ ਜਿਹੜਾ ਇਹ ਆਪਾਂ ਵਿਚਾਲੇ ਲਿਆਉਣਾ, ਠੀਕ ਹੈ। ਤੇ ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਤਹਿ ਲਾ ਲਾਂਗੇ ਇਹਦੀ। ਕੱਪੜੇ ਤੇ ਜਮਾਂ ਸੈੱਟ ਕਰਕੇ ਆਪਾਂ ਰੱਖ ਲਿਆ। ਜਿਹੜਾ ਆਹ ਕੱਪੜਾ ਇਹ ਨੀਚੇ ਆਪਣਾ ਫੋਲਡ ਹੋ ਜੂ ਮੂਹਰੇ, ਤੇ ਆਪਾਂ ਇੱਥੋਂ ਲੈਣੀ ਆ ਬਾਂਹ ਲੰਬਾਈ, ਠੀਕ ਹੈ ਜੀ। ਫੋਲਡ ਹੋਣ ਵਾਸਤੇ ਕੱਪੜਾ ਆਪਣਾ ਹੈਗਾ। ਬਾਂਹ ਲੰਬਾਈ ਹੈ ਜੀ ਆਪਣੀ ਸਾਢੇ ਅਠਾਰਾਂ, ਆਪਾਂ ਨੇ ਲੈ ਲਈ ਉੱਨੀ ਇੰਚ, ਠੀਕ ਹੈ। ਸਿਲਾਈ ਵਾਸਤੇ ਅੱਧਾ ਇੰਚ ਆਪਾਂ ਨੇ ਇੱਧਰ ਲੈ ਲਿਆ, ਤੇ ਇਸ ਤਰ੍ਹਾਂ ਆਪਾਂ ਇੱਥੋਂ ਲੈ ਲਾਂਗੇ, ਠੀਕ ਹੈ, ਉੱਨੀ ਇੰਚ। ਤੇ ਹੁਣ ਇਹਨੂੰ ਆਪਾਂ ਨੇ ਕੱਪੜੇ ਨੂੰ ਲਾਹ ਲੈਣਾ ਨਿਸ਼ਾਨੀ ਲਾ ਕੇ, ਠੀਕ ਹੈ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੋੜ ਕਿਵੇਂ ਪਾਉਣਾ ਆਪਾਂ ਨੇ। ਹਾਂਜੀ, ਹੁਣ ਆਪਣਾ ਇੱਕ ਆਹ ਕੱਪੜਾ ਰਹਿ ਗਿਆ, ਠੀਕ ਹੈ। ਹੁਣ ਜਿਵੇਂ ਆਪਾਂ ਦੋ ਪੀਸ ਲੈ ਲਏ, ਇਹਨੂੰ ਆਪਾਂ ਨੇ ਇਸ ਤਰ੍ਹਾਂ ਕੱਟ ਲਏ, ਠੀਕ ਹੈ। ਇੱਥੋਂ ਆਪਾਂ ਦੱਸਿਆ ਤੁਹਾਨੂੰ ਵੀ ਵਿੱਚ ਫੋਲਡ ਕਰਨ ਵਾਸਤੇ ਹੋ ਗਿਆ। ਇੱਥੋਂ ਆਪਾਂ ਲੈ ਲਿਆ ਸਾਢੇ ਅਠਾਰਾਂ ਤਿਆਰ ਰੱਖਣੀ ਹੈ, ਉੱਨੀ ਇੰਚ, ਅੱਧਾ ਇੰਚ ਵੱਧ। ਤੇ ਹੁਣ ਇਹਨੂੰ ਆਪਣਾ ਇਹ ਡਬਲ ਕੱਪੜਾ ਹੈ, ਇਸ ਤਰ੍ਹਾਂ ਫੋਲਡ ਕਰ ਲਾਂਗੇ, ਠੀਕ ਹੈ ਜੀ। ਇਹਨਾਂ ਦੀ ਬਾਂਹ ਹੈਗੀ ਆਪਣੇ ਸਾਢੇ ਨੌ ਮੋਢਾ, ਠੀਕ ਹੈ। ਉਸ ਹਿਸਾਬ ਨਾਲ ਆਪਾਂ ਜੋੜ ਪਾਉਣਾ ਹੈ। ਆਹ ਚੀਜ਼ ਆਪਾਂ ਨੇ ਤਾਂ ਉੱਪਰ ਵਿਚਾਲੇ ਆ ਜੂ, ਠੀਕ ਹੈ। ਹੁਣ ਇੱਥੇ ਸਾਢੇ ਨੌ ਆ ਗਿਆ, ਠੀਕ ਹੈ। ਜਦੋਂ ਆਪਾਂ ਸਾਢੇ ਨੌ ਇਹ ਕੱਪੜਾ ਹੁਣ ਆਪਾਂ ਕਰ ਲਿਆ, ਸਾਢੇ ਨੌ ਮੋਢਾ ਹੈ। ਹੁਣ ਇਹਨੂੰ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਹੀ ਆਪਾਂ ਫਲਾਵਰ ਇੱਧਰ ਲਿਆਉਣੇ ਨੇ ਆਪਾਂ ਡਿਜ਼ਾਈਨ ਆ ਜਿਹੜਾ। ਹੁਣ ਦੇਖੋ, ਜਿਵੇਂ ਆਹ ਬਾਂਹ ਹੈ ਨਾ, ਤੇ ਇਹ ਕੱਪੜਾ ਆਪਾਂ ਨੇ ਆਹੀ ਚੀਜ਼ ਇੱਧਰ ਲਿਆਉਣੀ ਆਪਾਂ ਨੀਚੇ ਜੋੜ ਵਾਸਤੇ ਵੀ, ਠੀਕ ਹੈ। ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਆਹ ਦੇਖੋ, ਇਹਨੂੰ ਆਪਾਂ ਐ ਰੱਖ ਲਾਂਗੇ ਇਹਦੇ ਨਾਲ। ਇਹ ਆਪਾਂ ਜੋੜ ਪਿਛਲੇ ਪਾਸੇ ਲਿਆਉਣਾਗੇ ਆਪਾਂ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਪਹਿਲਾਂ ਵਿਚਾਲੋਂ ਲਾਉਣੇ ਆ ਇਹ ਇਸ ਤਰ੍ਹਾਂ, ਜਿਵੇਂ ਹੁਣ ਆਪਣਾ ਡਿਜ਼ਾਈਨ ਹੈ ਫੋਲਡ ਕਰਨ ਵਾਸਤੇ ਇਹਦਾ ਆਪਾਂ ਬਰਾਬਰ ਕਰ ਲਾਂਗੇ, ਠੀਕ ਹੈ। ਇਹਨੂੰ ਆਪਾਂ ਵਿਚਾਲੋਂ ਕੱਟ ਦਈਏ, ਪਹਿਲਾਂ ਤੁਹਾਨੂੰ ਦਿਖਾਉਂਦੇ, ਵਿਚਾਲੋਂ ਕੱਟ ਕੇ ਫਿਰ ਆਪਾਂ ਇਹਦਾ ਜੋੜ ਲਾਉਣਾ। ਇਹ ਜਿਹੜੇ ਮੈਚਿੰਗ ਸੂਟ ਹੁੰਦੇ ਨੇ ਜੀ ਵਿੱਚ ਹੈ ਨਾ, ਵਧੀਆ ਹੁੰਦੇ ਨੇ ਜਿਹੜੇ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ, ਉਹਨਾਂ 'ਚ ਤਾਂ ਜੋੜ ਪੈਂਦਾ ਨਹੀਂ। ਜਿਹੜਾ ਆਪਣਾ ਢਾਈ ਮੀਟਰ ਦਾ ਹੁੰਦਾ ਹੈਗਾ ਕੱਪੜਾ ਘੱਟ ਹੁੰਦਾ, ਇਹਦੇ ਵਿੱਚ ਆਪਾਂ ਨੂੰ ਜੋੜ ਪਾਉਣਾ ਪੈਂਦਾ।
ਬਾਂਹ ਦੇ ਵਿੱਚ। ਕੁਛ ਇਹਨਾਂ ਦਾ ਮੋਢਾ ਸਾਡੇ ਨਾਲੋਂ ਵੱਡਾ ਹੈਗਾ, ਇਹਦੇ ਕਰਕੇ ਤਾਂ ਆਪਾਂ ਨੇ ਇਸ ਤਰ੍ਹਾਂ ਜੋੜ ਪਾ ਲਾਂਗੇ ਇਹਦਾ, ਠੀਕ ਹੈ ਜੀ। ਐ ਰੱਖ ਕੇ ਉੱਪਰ ਆ ਦੇਖੋ, ਆਹ ਡਿਜ਼ਾਈਨ ਵੀ ਆਪਣਾ ਉੱਪਰ ਇੱਧਰ ਹੀ ਆ ਗਿਆ, ਠੀਕ ਹੈ। ਹੁਣ ਆਪਾਂ ਇਹਦੀ ਕਟਾਈ ਕਰ ਦਾਂਗੇ, ਠੀਕ ਹੈ ਜੀ। ਹਾਂਜੀ, ਬਾਂਹ ਮੂਹਰੀ ਇਹਨਾਂ ਦੀ ਛੇ ਇੰਚ, ਠੀਕ ਹੈ ਜੀ। ਆਪਾਂ ਲੈ ਲਾਂਗੇ ਅੱਠ, ਠੀਕ ਹੈ। ਦੋ ਇੰਚ ਆਪਾਂ ਵੱਧ ਤਾਂ ਲਿਆ, ਇੱਥੇ ਆਪਾਂ ਜੋੜ ਪਾਉਣਾ, ਠੀਕ ਹੈ। ਤੇ ਅੱਠ ਇੰਚ ਆਪਾਂ ਨੇ ਬਾਂਹ ਮੂਹਰੀ ਲੈ ਲਈ ਤੇ ਹੁਣ ਇੱਥੋਂ ਆਪਾਂ ਨੇ ਤਿੰਨ ਇੰਚ ਵੱਧ ਲੈਣਾ, ਠੀਕ ਹੈ ਜੀ। ਆਪਣਾ ਮੋਢਾ ਜਿਵੇਂ ਤੁਹਾਨੂੰ ਦੱਸਿਆ ਸਾਢੇ ਨੌ ਆ ਦੇਖੋ, ਇਹ ਹੁਣ ਆਪਾਂ ਜਦੋਂ ਤਿੰਨ ਇੰਚ ਦੀ ਕਾਟ ਪੈ ਗਈ, ਦਸ ਇੰਚ ਤੇ ਆ ਗਿਆ, ਠੀਕ ਹੈ। ਤੇ ਆਪਾਂ ਉੱਤੇ ਸਿਲਾਈ ਕਰਨ ਵਾਸਤੇ ਉੱਪਰ ਕੱਪੜਾ ਰੱਖਿਆ ਹੋਇਆ, ਠੀਕ ਹੈ। ਹੁਣ ਆਪਾਂ ਨੇ ਇੱਥੋਂ ਬਰਾਬਰ ਕਰ ਲਈਏ ਪਹਿਲਾਂ ਆਪਾਂ, ਆਹ ਦੇਖੋ ਜੀ ਕੱਪੜਾ ਇਹ ਇਸ ਤਰ੍ਹਾਂ ਬਰਾਬਰ ਕੱਟ ਕੇ ਫਿਰ ਆਪਾਂ ਕਾਟ ਪਾ ਕੇ ਦੱਸਦੇ ਹਾਂ ਤੁਹਾਨੂੰ। ਆਹ ਦੇਖੋ, ਇਹਨਾਂ ਦੀ ਇੱਥੋਂ ਤਿੰਨ ਇੰਚ ਦੀ ਕਾਟ ਪਈ ਜੂ, ਠੀਕ ਹੈ। ਆਹ ਹੋ ਗਈ ਤਿੰਨ ਇੰਚ ਦੀ ਆਪਣੀ ਨਿਸ਼ਾਨੀ ਲੱਗ ਗਈ ਜਿਹੜੀ ਤਿੰਨ ਇੰਚ ਤੇ ਆਪਣੇ ਖੁੱਲ੍ਹਾ ਪਾਸਾ ਇੱਧਰ, ਠੀਕ ਹੈ। ਆਹ ਬੰਦ ਪਾਸਾ ਆ ਗਿਆ, ਖੁੱਲ੍ਹੇ ਪਾਸੇ ਆਪਾਂ ਨੇ ਤਿੰਨ ਇੰਚ ਦੀ ਨਿਸ਼ਾਨੀ ਲਾਈ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੱਟੀ ਰੱਖ ਲਾਂਗੇ, ਠੀਕ ਹੈ ਜੀ। ਇੱਥੇ ਆਪਣਾ ਮੋਢਾ ਆ ਜਾਊਗਾ, ਆਹ ਦੇਖੋ ਇਹ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਫੱਟੀ ਨਾਲ ਆਹ ਸਾਈਡ ਵਾਲੀ ਨਿਸ਼ਾਨੀ ਲਾ ਲਈ, ਠੀਕ ਹੈ ਜੀ। ਤੇ ਆਹ ਸਾਈਡ ਵਾਲੀ ਲੱਗ ਗਈ, ਆਹ ਆਪਣੀ ਲੱਗ ਗਈ ਮੋਢਿਆਂ ਦੀ, ਠੀਕ ਹੈ। ਆਹ ਦੇਖੋ, ਹੁਣ ਆਪਾਂ ਨੇ ਐਂ ਕਟਾਈ ਕਰ ਲਾਂਗੇ ਇਹਦੀ। ਹਾਂਜੀ, ਹੁਣ ਆਪਾਂ ਨੇ ਆਹ ਕਟਾਈ ਪਾ ਲਈ ਚਾਰਾਂ ਪੀਸਾਂ ਦੀ, ਠੀਕ ਹੈ ਜੀ। ਇਹ ਇਸ ਤਰ੍ਹਾਂ ਜਿਹੜੀ ਆਪਾਂ ਨੇ ਦੋ ਇੰਚ ਦੀ ਕਟਾਈ ਪਾਉਣੀ ਹੈ, ਠੀਕ ਹੈ। ਇਹ ਆਪਾਂ ਜਦੋਂ ਜੋੜ ਲਾ ਲਿਆ, ਆਪਾਂ ਦੂਸਰੀ ਸਾਈਡ ਪਾਉਣੀ ਹੈ, ਇਹ ਯਾਦ ਰੱਖਣਾ। ਉਹ ਇਹ ਤੁਹਾਨੂੰ ਮੈਂ ਨਿਸ਼ਾਨੀ ਲਾ ਕੇ ਦਿਖਾਈ ਹੈ, ਆਪਾਂ ਜਿਹੜੇ ਚਾਰੇ ਪੱਲਿਆਂ ਦੀ ਕਾਟ ਸੀ ਉਹ ਪਾ ਦਿੱਤੀ। ਤੇ ਜਦੋਂ ਆਪਾਂ ਨੇ ਜੋੜ ਲਾ ਲਏ ਮਸ਼ੀਨ ਤੇ, ਤਾਂ ਆਪਾਂ ਜਿਹੜੀ ਆਹ ਸਾਈਡ ਹੈ ਆਹ ਆਪਾਂ ਪਿਛਲੇ ਪਾਸੇ ਲਿਆਉਣੀ ਹੈ ਇਸ ਤਰ੍ਹਾਂ ਜੋੜ, ਠੀਕ ਹੈ ਜੀ। ਤੇ ਆਹ ਇਧਰੋਂ ਆਪਾਂ ਮੂਹਰਲੇ ਪੱਲੇ ਦੀ ਕਾਟ ਪਾ ਦਾਂਗੇ, ਠੀਕ ਹੈ। ਜਿਹੜਾ ਆਪਾਂ ਮੂਹਰੇ ਲਾਉਣਾ, ਜੋੜ ਪਿਛਲੇ ਪਾਸੇ ਆ ਜੂ, ਆਪਣੇ ਫਲਾਵਰ ਸਹੀ ਆ ਜਾਣਗੇ। ਇਹਦਾ ਜੋੜ ਇਸ ਤਰ੍ਹਾਂ ਪੈਂਦਾ। ਆਪਾਂ ਤੁਹਾਨੂੰ ਦੱਸਦੇ ਹਾਂ ਹੁਣ ਸਲਵਾਰ ਦੀ ਕਟਾਈ ਕਿਵੇਂ ਕਰਨੀ ਹੈ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ, ਠੀਕ ਹੈ। ਸਲਵਾਰ ਦਾ ਕੱਪੜਾ ਇਹਨਾਂ ਦਾ ਜੀ ਢਾਈ ਮੀਟਰ, ਠੀਕ ਹੈ। ਤੇ ਆਪਾਂ ਲੈਂਦੇ ਹੁੰਦੇ ਜਿਵੇਂ ਇਹਨਾਂ ਦੀ ਸਲਵਾਰ ਦੀ ਲੰਬਾਈ ਸੈਂਤੀ ਇੰਚ ਹੈ, ਆਪਾਂ ਤਿੰਨ ਇੰਚ ਘਟਾ ਕੇ ਚੌਂਤੀ ਚੌਂਤੀ ਕਟਾਈ ਕਰਨੀ ਹੈ, ਠੀਕ ਹੈ। ਉਹ ਆਪਾਂ ਨੇ ਮਿਣ ਕੇ ਰੱਖ ਰੱਖਿਆ ਹੈਗਾ ਵੀ ਇਹਨਾਂ ਦੀ ਕਿਵੇਂ ਉਹ ਕਰਨਾ, ਠੀਕ ਹੈ। ਤੁਹਾਨੂੰ ਦੱਸਦੇ ਹਾਂ ਢਾਈ ਮੀਟਰ ਕੱਪੜੇ ਚੋਂ ਸਭ ਤੋਂ ਪਹਿਲਾਂ ਆਪਾਂ ਗੋਡੇ ਲਾਉਣੇ ਨੇ, ਠੀਕ ਹੈ। ਇਸ ਤਰ੍ਹਾਂ ਆਪਾਂ ਫੋਲਡ ਕਰ ਲਾਂਗੇ ਕੱਪੜਾ। ਸੋਨੂੰ ਇਹਦੇ ਵਿੱਚ ਆਪਾਂ ਨੇ ਇੱਕ ਤਾਂ ਢਾਲ ਪਾਉਣੀ ਹੈ, ਹਨਾ, ਜਿਹੜੀ ਹੁਣ ਸਲਵਾਰ ਦਾ ਜ਼ਿਆਦਾ ਟ੍ਰੈਂਡ ਹੈ, ਮੂਹਰੋਂ ਚੱਕਵੀਂ ਦੀ ਸਲਵਾਰ ਪਾਉਂਦੀਆਂ, ਉਹ ਸਲਵਾਰ ਬਣਾਉਣੀ ਹੈ ਜੀ ਆਪਾਂ। ਤਾਂ ਕਰਕੇ ਹੁਣ ਤਾਂ ਆਪਾਂ ਸਲਵਾਰਾਂ ਦੇ ਬਹੁਤ ਵਾਰੀ ਹੈ ਨਾ ਵੀਡੀਓ ਦੱਸਤੀ ਵੀ ਇਸ ਤਰ੍ਹਾਂ ਕਟਾਈ ਹੁੰਦੀ ਹੈ। ਇਹ ਆਪਾਂ ਤੁਹਾਨੂੰ ਅੱਜ ਢਾਲ ਪਾ ਕੇ ਦੱਸਣਾ ਵੀ ਕਿਵੇਂ ਕਟਾਈ ਹੁੰਦੀ ਹੈ ਸਲਵਾਰ ਦੀ। ਤਾਂ ਕਰਕੇ ਆਪਾਂ ਨੇ ਇਹਦੇ ਨਾਲ ਮੈਚਿੰਗ ਸੂਟ ਹੈ ਇਹ, ਇਹਦੇ ਦੱਸਦੇ ਹਾਂ ਤੁਹਾਨੂੰ ਵੀ ਕਿਵੇਂ। ਹੁਣ ਸਭ ਤੋਂ ਪਹਿਲਾਂ ਆਪਾਂ ਲਾਉਣੇ ਨੇ ਗੋਡੇ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਨੇ ਕੱਪੜਾ ਲਾਉਣਾ ਗੋਡਿਆਂ ਦਾ, ਠੀਕ ਹੈ ਜੀ। ਸਲਵਾਰ ਹੈ ਇਹਨਾਂ ਦੀ ਸੈਂਤੀ ਇੰਚ, ਤੇ ਆਪਾਂ ਹਨਾ ਤਾਂ ਉੱਪਰ ਬੈਲਟ ਲੱਗ ਜਾਂਦੀ ਹੈ ਚਾਰ ਇੰਚ ਦੀ ਤਿਆਰ ਕਰਕੇ ਲਾਉਂਦੇ ਹਾਂ, ਆਪਾਂ ਤਿੰਨ ਇੰਚ ਘਟਾ ਕੇ ਕੱਟਦੇ ਹੁੰਦੇ ਆ। ਜਿਵੇਂ ਹੁਣ ਆਪਾਂ ਸੈਂਤੀ ਚੋਂ ਤਿੰਨ ਇੰਚ ਘਟਾ ਤੇ ਚੌਂਤੀ ਇੰਚ ਆਪਾਂ ਨੇ ਗੋਡੇ ਲਾਉਣੇ ਨੇ, ਠੀਕ ਹੈ ਜੀ। ਚੌਂਤੀ ਤੇ ਆਪਾਂ ਇੱਧਰ ਨਿਸ਼ਾਨੀ ਲਾ ਲਈ, ਚੌਂਤੀ ਤੇ ਆਪਾਂ ਤਿੰਨ ਥਾਈਂ ਨਿਸ਼ਾਨੀਆਂ ਲਾ ਲਾਂਗੇ, ਠੀਕ ਹੈ ਜੀ। ਚੌਂਤੀ ਤੇ ਆਪਾਂ ਇੱਥੇ ਰੱਖ ਲਈ। ਤੇ ਕਈ ਵਾਰ ਹਨਾ ਬਣਦਾ ਨਹੀਂ ਕੱਪੜਾ, ਤਾਂ ਆਪਾਂ ਘੱਟ ਹੁੰਦਾ ਤਾਂ ਆਪਾਂ ਵਿੱਚੋਂ ਵੀ ਲਾ ਦਿੰਦੇ ਹਾਂ ਗੋਡੇ ਇਹਦੇ, ਆਪਾਂ ਵੱਖ ਲਾ ਲਏ ਸਾਈਡ ਤੋਂ, ਕਿਉਂ ਸਲਵਾਰ ਆਪਾਂ ਵਿੱਚੋਂ ਝੋਲੀ ਕੱਢ ਕੇ ਹੌਲੀ ਬਣਾਉਣੀ ਆ, ਜ਼ਿਆਦਾ ਭਾਰੀ ਸਲਵਾਰ ਨਹੀਂ ਬਣਾਉਣੀ ਆਪਾਂ ਨੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਜੇ ਕਈ ਵਾਰ ਨਾ ਬਣੇ, ਕੱਪੜਾ ਘੱਟ ਹੈ, ਤਾਂ ਆਪਾਂ ਗੋਡੇ ਇੱਥੋਂ ਲਾ ਲੈਣਾ, ਠੀਕ ਹੈ ਜੀ। ਜਿਵੇਂ ਧੁਰ ਤੱਕ ਆਪਾਂ ਨੇ ਜਿੰਨਾ ਦੋ ਮੀਟਰ ਢਾਈ ਮੀਟਰ ਹੈ, ਜ਼ਿਆਦਾ ਲੰਬੀ ਸਲਵਾਰ, ਆਪਾਂ ਇੱਕ ਸਾਈਡ ਤੋਂ ਗੋਡੇ ਲਾ ਲੈਣੇ ਆ। ਹੁਣ ਇਹ ਆਪਣਾ ਡਬਲ ਫੋਲਡ ਕਰਿਆ ਹੋਇਆ, ਇਹਨੂੰ ਇਸ ਤਰ੍ਹਾਂ ਹੀ ਆਪਾਂ ਚੌਂਤੀ ਚੌਂਤੀ ਲਾ ਲਾਂਗੇ। ਆਹ ਦੇਖੋ, ਹੁਣ ਆਪਾਂ ਨੇ ਇੱਥੇ ਨਿਸ਼ਾਨੀ ਲਾ ਲਾਂਗੇ, ਠੀਕ ਹੈ। ਇਹ ਹੋ ਗਈ ਆਪਣੇ ਗੋਡੇ, ਇਹਦੇ ਵਿੱਚੋਂ ਕੱਢਣੇ ਨੇ, ਇਸੇ ਦੇ ਵਿੱਚੋਂ ਆਪਣਾ ਬੈਲਟ ਦਾ ਲੈ ਜੂ, ਇਹਦੇ ਵਿੱਚੋਂ ਆਪਣਾ ਮੂਹਰੀ ਦਾ ਲੈ ਜੂਗਾ ਜੀ। ਆਹ ਕਟਾਈ ਕਰ ਲਈ ਆਪਾਂ ਨੇ ਗੋਡਿਆਂ ਦੀ, ਠੀਕ ਹੈ। ਤੇ ਹੁਣ ਆਪਾਂ ਨੇ ਇਹਦੇ ਵਿੱਚੋਂ ਲਾਉਣੇ ਨੇ ਗੋਡੇ ਜੀ। ਇਹਨਾਂ ਦੀ ਇਹ ਮੂਹਰੀ ਸਾਢੇ ਛੇ ਇੰਚ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹਦੇ ਵਿੱਚੋਂ ਬਾਰਾਂ ਗੋਡੇ ਲਾਉਣੇ ਆ। ਆਹ ਦੇਖੋ, ਹੁਣ ਜਿਵੇਂ ਸਾਢੇ ਛੇ ਇੰਚ ਮੂਹਰੀ ਆਪਣਾ ਤੇ ਐ ਲੋਟ ਤੇਰਾਂ ਇੰਚ ਆ ਗਿਆ, ਠੀਕ ਹੈ। ਮੂਹਰੀ ਦਾ ਇਹਦੇ ਵਿੱਚੋਂ ਗੋਡਿਆਂ ਚੋਂ ਤੇਰਾਂ ਇੰਚ ਵੀ ਲਾ ਸਕਦੇ ਆ, ਪਰ ਆਪਾਂ ਲਾਉਣੀ ਹੈਗੀ ਬਾਰਾਂ ਇੰਚ, ਠੀਕ ਹੈ। ਘੱਟ ਲਾਉਣੀ ਆ ਆਪਾਂ ਇੱਕ ਇੰਚ, ਤੇ ਘੱਟ ਆਪਾਂ ਤਾਂ ਲਾਉਂਦੇ ਆ ਤੇ ਵੀ ਆਪਣੀ ਜਿਹੜੀ ਕੁੰਦਿਆਂ ਨੇ ਮੂਹਰੀ ਦੇ ਵਿੱਚ ਕੁੰਦੇ ਆਉਣ, ਫਿਰ ਆਪਣੀ ਨਾਲ ਤਾਂ ਸਿਲਾਈ ਸੋਹਣੀ ਆਉਂਦੀ ਹੈ ਜੀ, ਨਾਲੇ ਆਪਣੀ ਸਲਵਾਰ ਬਹੁਤ ਸੋਹਣੀ ਬਣਦੀ ਹੈ ਜਦੋਂ ਆਪਾਂ ਕੁਛ ਕੱਪੜਾ ਮੂਹਰੀ ਦਾ ਗੋਡਾ ਇਹ ਚੋਂ ਲਾਉਂਦੇ ਆ ਕੁੰਦਿਆਂ ਦੇ ਵਿੱਚੋਂ, ਠੀਕ ਹੈ। ਆਹ ਦੇਖੋ, ਹੁਣ ਆਪਾਂ ਨਿਸ਼ਾਨੀ ਬਾਰਾਂ ਬਾਰਾਂ ਇੰਚ ਤੇ ਲਾ ਲਈ। ਹੁਣ ਆਪਾਂ ਇਹਦੀਆਂ ਨਿਸ਼ਾਨੀਆਂ ਮਿਲਾ ਕੇ ਇਹ ਆਪਾਂ ਗੋਡੇ ਲਾ ਲਾਂਗੇ। ਇਧਰੋਂ ਆਪਣੀ ਬੈਲਟ ਲੈ ਜੂ, ਠੀਕ ਹੈ। ਹਾਂਜੀ, ਹੁਣ ਆਪਣੀ ਜਿਹੜੀ ਬੈਲਟ ਹੈ ਉਹ ਤੇਈ ਇੰਚ ਤਿਆਰ ਹੈ, ਠੀਕ ਹੈ। ਆਪਾਂ ਡੇਢ ਇੰਚ ਵੱਧ ਲੈ ਕੇ ਸਾਢੇ ਚੌਵੀ ਇੰਚ ਤੇ ਨਿਸ਼ਾਨੀ ਲਾ ਲਈ। ਆਹ ਦੇਖੋ, ਤੇਈ ਤਿਆਰ ਹੈ, ਸਾਢੇ ਚੌਵੀ ਆਪਾਂ ਲਾਉਣੀ ਹੈ। ਤੇ ਜਿਹੜੀ ਆਪਾਂ ਇਸ ਤਰ੍ਹਾਂ ਲਾਉਣੀ ਹੈ ਜੀ, ਉਹ ਸੱਤ ਇੰਚ ਲੈਣੀ ਹੈ, ਠੀਕ ਹੈ। ਇਹ ਆਪਾਂ ਨਾਲੋਂ ਕੱਪੜਾ ਲਾ ਲਾਂਗੇ, ਵੱਧ ਹੈਗਾ ਡੇਢ ਇੰਚ, ਦੋ ਇੰਚ ਵਾਂਗੂ ਵੱਧ ਹੈ ਆਪਣੇ। ਆ ਦੇਖੋ, ਸੱਤ ਇੰਚ ਆਪਾਂ ਲਾ ਲਾਂਗੇ, ਠੀਕ ਹੈ ਜੀ। ਜਿਹੜਾ ਇਧਰੋਂ ਸਾਈਡ ਤੇ ਲਾ ਲਾਂਗੇ, ਮੂਹਰੀ ਤੇ ਲੱਗ ਜੂ। ਆ ਦੇਖੋ, ਹੁਣ ਇਹਨੂੰ ਆਪਾਂ ਬੈਲਟ ਨੂੰ ਲਾ ਲਾਂਗੇ ਨਾਲੋਂ। ਜਿਹੜੇ ਗੋਡਿਆਂ ਚੋਂ ਕੱਪੜਾ ਲਿਆ ਜੀ, ਉਹਦੀ ਆਪਣੀ ਇਹ ਬੈਲਟ ਤਿਆਰ ਹੈ, ਠੀਕ ਹੈ। ਆਹ ਆਪਾਂ ਬਾਅਦ ਦੇ ਵਿੱਚ ਕੱਟ ਲਾਂਗੇ। ਤੁਹਾਨੂੰ ਹੁਣ ਕੁੰਦੇ ਦੱਸਦੇ ਆ ਵੀ ਕਿਵੇਂ ਆਪਾਂ ਢਾਲ ਬਣਾਉਣੀ ਹੈ ਤੇ ਕੁੰਦੇ ਕੱਟਣੇ ਆ, ਠੀਕ ਹੈ। ਹੁਣ ਜਿਹੜਾ ਆਹ ਕੱਪੜਾ ਜੀ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ ਡਬਲ, ਠੀਕ ਹੈ।
ਹਾਂਜੀ, ਹੁਣ ਆਪਣਾ ਕੱਪੜਾ ਇਹ ਜਿਹੜਾ ਡਬਲ ਫੋਲਡ ਕਰ ਲਿਆ, ਠੀਕ ਹੈ। ਇਸ ਤਰ੍ਹਾਂ ਹੁਣ ਇਹਨੂੰ ਆਪਾਂ ਨੇ ਇਸ ਤਰ੍ਹਾਂ ਲਾ ਲਾਂਗੇ। ਇਹਨੂੰ ਖੁੱਲੇ ਪਾਸਾ ਮੇਰੇ ਕਣੀ ਤੇ ਬੰਦ ਪਾਸਾ ਇੱਧਰ ਹੋ ਗਿਆ ਜੀ, ਠੀਕ ਹੈ। ਆ ਦੇਖੋ, ਆਪਾਂ ਇਸ ਤਰੀਕੇ ਨਾਲ ਇਹਦੀ ਤਹਿ ਲਾ ਕੇ ਕੁੰਦੇ ਕੱਟਾਂਗੇ। ਹਾਂਜੀ, ਹੁਣ ਆਪਾਂ ਦੇਖੋ ਇਸ ਤਰ੍ਹਾਂ ਤਹਿ ਲਾ ਲਈ, ਠੀਕ ਹੈ। ਹੁਣ ਆਪਾਂ ਨੇ ਇਹ ਜਿਵੇਂ ਗੋਡੇ ਆਪਾਂ ਲਾਏ ਸੀ ਤਿੰਨ ਇੰਚ ਘਟਾ ਕੇ, ਠੀਕ ਹੈ। ਸਲਵਾਰ ਆਪਣੀ ਸੈਂਤੀ ਹੈ, ਆਪਾਂ ਨੇ ਚੌਂਤੀ ਇੰਚ ਲਾ ਲਏ ਤਿੰਨ ਇੰਚ ਘਟਾ ਕੇ, ਠੀਕ ਹੈ ਜੀ। ਚਾਰ ਇੰਚ ਦੀ ਬੈਲਟ ਲੱਗ ਜੂ। ਹੁਣ ਆਪਾਂ ਜਿਹੜਾ ਆਹ ਇਹ ਸੈਂ ਕੁੰਦੇ ਨੇ, ਆਪਾਂ ਸਾਰੇ ਜਿੰਨੀ ਸਲਵਾਰ ਤਿਆਰ ਹੈ ਸੈਂਤੀ ਸੈਂਤੀ ਦੇ ਸੈਂਤੀ ਕੁੰਦੇ ਲੈ ਲਏ ਆਪਾਂ, ਸਾਰਾ ਪੂਰਾ ਕੱਪੜਾ ਹੀ ਰੱਖ ਲਿਆ। ਤੇ ਇਹ ਤੁਹਾਨੂੰ ਜਦੋਂ ਆਪਾਂ ਢਾਲ ਪਾਈ ਉਦੋਂ ਦੱਸਾਂਗੇ, ਠੀਕ ਹੈ ਜੀ। ਹੁਣ ਆਪਾਂ ਨੇ ਆਹ ਜਿਹੜਾ ਬੰਦ ਪਾਸਾ ਹੈ, ਇਧਰਲੀ ਸਾਈਡ ਐਂਚੀ ਟੇਪ ਰੱਖ ਲਓ, ਠੀਕ ਹੈ। ਸੈਂਤੀ ਹੈ, ਇਹਨੂੰ ਆਪਾਂ ਨੇ ਇਸ ਤਰ੍ਹਾਂ ਐਂਚੀ ਟੇਪ ਨੂੰ ਫੋਲਡ ਕਰ ਲਓ, ਠੀਕ ਹੈ ਜੀ। ਆਪਣਾ ਵਿਚਾਲਾ ਇੱਥੇ ਆ ਗਿਆ, ਠੀਕ ਹੈ। ਆਹ ਦੇਖੋ, ਜਮਾਂ ਵਿਚਾਲੇ ਆਪਾਂ ਨਿਸ਼ਾਨੀ ਲਾ ਲਈ। ਹੁਣ ਇਧਰੋਂ ਲਾਉਣੀ ਹੈ ਜੀ ਆਪਾਂ ਮੂਹਰੀ ਤੇ। ਮੂਹਰੀ ਆਪਾਂ ਡੇਢ ਇੰਚ ਲੈਂਦੇ ਹੁੰਦੇ ਹਾਂ ਸਿਲਾਈ ਦਾ ਜੀ, ਤੇ ਜਿਹੜਾ ਅੱਧਾ ਇੰਚ ਆਪਾਂ ਉਧਰੋਂ ਘੱਟ ਲਿਆ, ਇਧਰੋਂ ਆਪਾਂ ਸਵਾ ਦੋ ਇੰਚ ਤੇ ਮੂਹਰੀ ਦਾ ਲੈ ਲਾਂਗੇ। ਜਿਹੜਾ ਆਪਾਂ ਸਵਾ ਦੋ ਇੰਚ ਲਿਆ, ਇਹਨੂੰ ਆਪਾਂ ਜਿਹੜਾ ਵਿਚਾਲੇ ਨਿਸ਼ਾਨੀ ਹੈ ਇਹਦੇ ਨਾਲ ਇਸ ਤਰ੍ਹਾਂ ਮਿਲਾ ਲਾਂਗੇ, ਠੀਕ ਹੈ ਜੀ। ਆਹ ਦੇਖੋ, ਆਹ ਨਿਸ਼ਾਨੀ ਨੂੰ ਇਸ ਤਰ੍ਹਾਂ ਲਾ ਦਾਂਗੇ। ਇਹ ਆਹ ਦੇਖੋ, ਆਹ ਲੱਗ ਗਈ, ਠੀਕ ਹੈ। ਇਸ ਤਰ੍ਹਾਂ ਇਹਨੂੰ ਇਹਨੂੰ ਆਪਾਂ ਇਕੱਲਾ ਉੱਪਰਲੇ ਜਿਹੜੇ ਦੋ ਪੱਲੇ ਨੇ, ਆਹ ਦੇਖੋ ਦੋ ਨੀਚੇ ਰਹਿ ਗਏ, ਜਿਹੜੇ ਉੱਪਰਲੇ ਦੋ ਪੱਲੇ ਆ ਇਹਨੂੰ ਆਪਾਂ ਕਟਾਈ ਕਰ ਦਾਂਗੇ ਇਸ ਤਰ੍ਹਾਂ ਉੱਪਰਲੇ ਦੋ ਪੱਲਿਆਂ ਦੀ। ਇਹ ਆਪਾਂ ਜਿੱਥੇ ਨਿਸ਼ਾਨੀ ਲਾਈ ਹੈ ਉੱਥੇ ਤੱਕ ਕਟਾਈ ਕਰਨੀ ਹੈ, ਠੀਕ ਹੈ ਜੀ। ਆਹ ਦੇਖੋ, ਇੱਥੇ ਤੱਕ ਹੋ ਗਈ। ਇਧਰੋਂ ਆਪਾਂ ਨੇ ਆਹ ਕੱਟਤਾ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਇੱਕ ਕੁੰਦਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਵਿੱਚੋਂ ਕੱਢ ਦਾਂਗੇ। ਆਹ ਦੇਖੋ, ਇਹਨੂੰ ਆਪਾਂ ਨੇ ਇਸ ਤਰ੍ਹਾਂ ਬਾਹਰ ਕੱਢਤਾ, ਠੀਕ ਹੈ ਜੀ। ਹੁਣ ਆਪਾਂ ਆਹ ਉਰੇ ਨਿਸ਼ਾਨੀ ਇੱਥੋਂ ਮੂਹਰੀ ਲਾਵਾਂਗੇ ਇੱਧਰਲੇ ਕੋਨੇ ਤੋਂ, ਜਿੰਨੀ ਆਪਾਂ ਉੱਧਰ ਲਈ ਆ ਸਵਾ ਦੋ ਇੰਚ ਲਈ ਹੈ, ਤੇ ਸਵਾ ਦੋ ਇੰਚ ਆਪਾਂ ਇੱਥੇ ਰੱਖ ਲਾਂਗੇ, ਠੀਕ ਹੈ। ਇਹ ਨਿਸ਼ਾਨੀ ਨੂੰ ਆਪਾਂ ਨੇ ਇੱਥੋਂ ਮਿਲਾਉਣਾ। ਆਹ ਦੇਖੋ ਜੀ, ਇਹਦੇ ਨਾਲ, ਠੀਕ ਹੈ। ਹਾਂਜੀ, ਹੁਣ ਆਪਾਂ ਨੇ ਆਹ ਕਟਾਈ ਕਰਨਾ ਇੱਧਰੋਂ, ਠੀਕ ਹੈ। ਇਹ ਆਹ ਦੇਖੀ ਜਾਓ ਤੁਸੀਂ, ਇਸ ਤਰ੍ਹਾਂ ਕਟਾਈ ਕਰਕੇ ਇੱਕ ਕੁੰਦਾ ਆਪਣਾ ਇਹ ਬਣ ਗਿਆ, ਇਹ ਐਂ ਕੱਟਿਆ ਗਿਆ, ਠੀਕ ਹੈ ਜੀ। ਤੇ ਆਹ ਹੁਣ ਆਪਾਂ ਨੇ ਇਸ ਤਰ੍ਹਾਂ ਕੱਟ ਕੇ, ਆਹ ਦੇਖੋ ਜੀ, ਆਹ ਆਪਣਾ ਇੱਕ ਕੁੰਦਾ ਬਣ ਗਿਆ। ਹੁਣ ਆਪਾਂ ਇੱਧਰੋਂ ਕੱਟ ਲਾਂਗੇ ਕੱਪੜੇ ਨੂੰ, ਠੀਕ ਹੈ। ਫਿਰ ਆਪਾਂ ਝੋਲੀ ਕੱਟ ਕੇ ਤੁਹਾਨੂੰ ਢਾਲ ਦੱਸਦੇ ਹਾਂ ਵੀ ਕਿਵੇਂ ਪਾਉਣੀ ਆ ਆਪਾਂ ਨੇ। ਹਾਂਜੀ, ਹੁਣ ਆਪਾਂ ਨੇ ਆਹ ਥੱਲੇ ਰੱਖ ਲਿਆ ਇੱਕ ਪੱਲਾ, ਤੇ ਹੁਣ ਆਪਾਂ ਨੇ ਆਹ ਇਹਦੇ ਉੱਪਰ ਰੱਖ ਲਿਆ। ਇਹ ਆਪਣੇ ਹੋ ਗਏ ਕੁੰਦੇ ਨੂੰ ਬਰਾਬਰ, ਆਹ ਆਪਣੀ ਲੰਬਾਈ ਹੋ ਗਈ, ਠੀਕ ਹੈ ਜੀ ਸਲਵਾਰ ਦੀ। ਤੇ ਹੁਣ ਆਪਾਂ ਨੇ ਇੱਧਰੋਂ ਆਪਾਂ ਇਸ ਤਰ੍ਹਾਂ ਝੋਲੀ ਲੈਣੀ ਆ। ਝੋਲੀ ਇਹਨਾਂ ਦੀ ਤੇਰਾਂ ਇੰਚ, ਠੀਕ ਹੈ। ਤਿੰਨ ਇੰਚ ਘਟਾ ਕੇ ਆਪਾਂ ਨੇ ਝੋਲੀ ਕੱਟਣੀ ਹੈ। ਆਹ ਦੇਖੋ ਜੀ, ਤੇਰਾਂ ਚੋਂ ਤਿੰਨ ਘਟਾ ਕੇ ਆਪਾਂ ਨੇ ਦਸ ਇੰਚ ਤੇ ਲਾ ਲਾਂਗੇ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਨੇ ਝੋਲੀ ਦਸ ਇੰਚ ਲੈ ਲਈ, ਠੀਕ ਹੈ ਜੀ। ਆਪਣੇ ਆ ਗਈ ਤੇਰਾਂ ਇੰਚ ਤਿਆਰ ਹੈ, ਠੀਕ ਹੈ। ਤਿੰਨ ਇੰਚ ਆਪਾਂ ਨੇ ਘਟਾ ਲਿਆ ਤੇ ਦਸ ਕਟਾਈ ਕਰ ਦਾਂਗੇ ਤੇ ਆਪਾਂ ਰਹਿ ਜੂਗੀ ਜਦੋਂ ਅੱਧਾ ਇੰਚ ਇੱਧਰ ਸਿਲਾਈ ਚ ਆ ਜੂ, ਅੱਧਾ ਬਲਾਂ ਚ ਆ ਜੂ, ਰਹਿ ਜੂ ਨੌ। ਨੌ ਦੇ ਵਿੱਚ ਆਪਾਂ ਨੇ ਚਾਰ ਪਾਏ, ਠੀਕ ਹੈ ਜੀ, ਤੇਰਾਂ ਇੰਚ ਆ ਜੂਗਾ। ਝੋਲੀ ਤਿਆਰ ਹੈ, ਤੇਰਾਂ ਇੰਚ ਤਿਆਰ ਰਹਿ ਜੂਗੀ। ਹਾਂਜੀ, ਹੁਣ ਆਪਾਂ ਝੋਲੀ ਕਟਾਈ ਕਰਤੀ। ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਢਾਲ ਕਿਵੇਂ ਪਾਉਣੀ ਹੈ। ਆਪਾਂ ਇਸ ਤਰ੍ਹਾਂ ਰੱਖ ਲਾਂਗੇ, ਠੀਕ ਹੈ ਜੀ। ਆਹ ਕੁੰਦੇ ਰੱਖ ਲਏ ਆਪਾਂ ਨੇ ਜਿਹੜੇ ਆਪਣੇ, ਇਹ ਤਾਂ ਸੈਂਤੀ ਇੰਚ ਨੇ, ਗੋਡੇ ਨੇ ਆਪਣੇ ਚੌਂਤੀ ਇੰਚ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਗੋਡੇ ਦੇ ਬਰਾਬਰ ਰੱਖ ਲਾਂਗੇ, ਇਹ ਇਸ ਤਰ੍ਹਾਂ, ਠੀਕ ਹੈ। ਐਂ ਦੇਖੋ, ਇਹਦੇ ਬਰਾਬਰ ਰੱਖ ਕੇ ਕੱਪੜੇ ਨੂੰ ਹਨਾ ਸਿਲਾਈ ਲਾਉਣੀ ਹੈ, ਜਿਵੇਂ ਆ ਬਰਾਬਰ ਉੱਪਰ ਰੱਖ ਲਿਆ, ਠੀਕ ਹੈ। ਤੇ ਇਹਨੂੰ ਦੁਬਾਰਾ ਫੋਲਡ ਕਰ ਲਿਆ, ਠੀਕ ਹੈ। ਇਹ ਇਸ ਤਰ੍ਹਾਂ। ਇਹ ਹੁਣ ਆਪਣੇ ਜਿਹੜੇ ਗੋਡੇ ਨੇ ਇਹ ਹੋ ਗਏ ਆਪਣੇ ਚੌਂਤੀ, ਠੀਕ ਹੈ। ਤੇ ਜਿਹੜੀ ਆਪਾਂ ਵੀ ਮੂਹਰੋਂ ਹਨਾ ਪੈਰਾਂ ਤੇ ਨਾ ਡਿੱਗੇ ਸਲਵਾਰ ਕਾਟ ਪਾਉਣੀ ਹੈ, ਇਹ ਚੌਂਤੀ ਤਿਆਰ ਹੈ ਆਪਣੇ। ਤੇ ਚੌਂਤੀ ਆਪਾਂ ਸੈਂਤੀ ਚੋਂ ਤਿੰਨ ਕੱਢੇ ਚੌਂਤੀ, ਇੱਕ ਇੰਚ ਦੀ ਆਪਾਂ ਤੇਤੀ ਕਟਾਈ ਕਰ ਦਾਂਗੇ ਇਹਦੀ, ਠੀਕ ਹੈ ਜੀ। ਆਹ ਤੇਤੀ ਇੰਚ ਕਟਾਈ ਕਰ ਦਾਂਗੇ, ਇੱਥੋਂ ਆਪਾਂ ਮੂਰੀ ਤੇ ਨਹੀਂ ਡਿੱਗੂਗਾ। ਤੇ ਇੱਕ ਆਪਾਂ ਜਿਹੜੀ ਇੱਧਰ ਹੈ ਇਹ ਆਪਣੀ ਹੈਗੀ ਸੈਂਤੀ ਇੰਚ ਸਲਵਾਰ ਪੂਰੀ, ਠੀਕ ਹੈ। ਇਸ ਤਰ੍ਹਾਂ ਇਹਦੀ ਢਾਲ ਪਾ ਦਾਂਗੇ। ਆਹ ਦੇਖੋ, ਇਹ ਐ ਇੱਥੇ ਰੱਖ ਲਾਂਗੇ, ਠੀਕ ਹੈ। ਇੱਥੋਂ ਆਪਣਾ ਪੂਰਾ ਰਹੂਗਾ ਤੇ ਇਧਰੋਂ ਆਪਣੀ ਇਸ ਤਰ੍ਹਾਂ ਢਾਲ ਪੈ ਜੂ, ਇਹ ਇਸ ਤਰ੍ਹਾਂ। ਆਹ ਦੇਖੋ, ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਆ। ਹਾਂਜੀ, ਹੁਣ ਆਪਾਂ ਇਧਰੋਂ ਗੋਡੇ ਤੋਂ ਇੱਕ ਇੰਚ ਦੀ ਢਾਲ ਬਣਾਤੀ, ਆਹ ਆਪਾਂ ਪੂਰਾ ਸੈਂਤੀ ਹੋ ਗਿਆ, ਇਧਰੋਂ ਆਪਣਾ ਕੱਪੜਾ ਵੱਧ ਰਹਿ ਗਿਆ। ਇਹਦੇ ਨਾਲ ਮੂਹਰੋਂ ਚੱਕਵੀਂ ਬਣ ਜੂ, ਪਿੱਛੋਂ ਅੱਡੀ ਤੋਂ ਆਪਣੇ ਸਲਵਾਰ ਚੱਕੀ ਨਹੀਂ ਜਾਂਦੀ ਜਿਹੜੀ ਆਪਾਂ ਢਾਲ ਪਾਈ ਆ, ਠੀਕ ਹੈ। ਆਹ ਦੇਖੋ, ਹੁਣ ਆਪਾਂ ਤੁਹਾਨੂੰ ਪਿੱਛੇ ਤੋਂ ਜਿਹੜੀ ਕਾਟ ਪਾਉਣੀ ਆ ਉਹ ਦੱਸਦੇ ਆ। ਹਾਂਜੀ, ਹੁਣ ਆਪਾਂ ਨੇ ਜਿਹੜੇ ਆਹ ਮੂਰੀ ਹੈ, ਮੂਰੀ ਤੋਂ ਨੌ ਇੰਚ ਇਸ ਤਰ੍ਹਾਂ ਰੱਖ ਲਾਂਗੇ, ਠੀਕ ਹੈ। ਆਹ ਆਪਣੇ ਨੌ ਇੰਚ ਤੇ ਲਾ ਲਿਆ, ਐ ਤੇ ਆਪਾਂ ਇੱਥੋਂ ਫੇਰ ਨੌ ਤੇ ਰੱਖ ਲਾਂਗੇ, ਠੀਕ ਹੈ ਜੀ। ਇਧਰੋਂ ਬਰਾਬਰ ਇੱਥੇ ਨਿਸ਼ਾਨੀ ਲੱਗ ਗਈ ਨੌ ਤੇ। ਇਹ ਜਿੰਨੀ ਆਪਾਂ ਨੌ ਤੇ ਲਾਈ ਹੈ ਇਹਦੀ ਆਪਾਂ ਇਸ ਤਰ੍ਹਾਂ ਢਾਲ ਬਣਾ ਦਾਂਗੇ। ਆਹ ਦੇਖੋ, ਇਹ ਇਸ ਤਰ੍ਹਾਂ ਇਹ ਜਮਾ ਇੱਥੇ ਰੱਖ ਕੇ ਆਹ ਜਿਹੜੀ ਨਿਸ਼ਾਨੀ ਨੌ ਤੇ ਲਾਈ ਹੈ ਇੱਥੋਂ ਆਪਾਂ ਇੰਨੀ ਰੱਖਣੀ ਹੈ ਝੋਲੀ ਕਣੀਓ, ਇਧਰੋਂ ਆਪਾਂ ਇਹ ਢਾਲ ਇਹਦੀ ਵਿੱਚੋਂ ਢਾਲ ਪਾ ਦਾਂਗੇ। ਇਹਦੇ ਨਾਲ ਆਪਣੀ ਕੁਛ ਸਿਲਾਈ ਚ ਆ ਜਾਊਗਾ ਤੇ ਕੁਛ ਆਪਣਾ ਇਧਰੋਂ ਕੱਟਿਆ ਜਾਊਗਾ, ਠੀਕ ਹੈ ਜੀ। ਆਹ ਦੇਖੋ, ਮੈਂ ਤੁਹਾਨੂੰ ਕਟਾ ਕੱਟ ਕੇ ਦੱਸਦੀ ਹਾਂ ਫਿਰ ਆਪਣਾ। ਨਾਲੇ ਤਾਂ ਇਹ ਸਲਵਾਰ ਆਪਣੀ ਲੰਮੀ ਆ ਹਨਾ, ਤਾਂ ਕਰਕੇ ਆਪਾਂ ਨੌ ਲੈ ਲਿਆ, ਤੇ ਨਹੀਂ ਆਪਾਂ ਸੱਤ ਵੀ ਲੈ ਲੈਣੇ ਆ ਤੇ ਅੱਠ ਵੀ ਲੈ ਲੈਣੇ ਆ ਹਨਾ, ਸਲਵਾਰ ਦੇ ਹਿਸਾਬ ਨਾਲ। ਇਹਨਾਂ ਦੀ ਸਲਵਾਰ ਦੀ ਲੰਬਾਈ ਸੈਂਤੀ ਹੈ।
ਹਾਂਜੀ, ਆਹ ਆਪਾਂ ਨੇ ਇੱਥੋਂ ਇੰਨਾ ਕੱਪੜਾ ਕੱਢਤਾ, ਠੀਕ ਹੈ। ਇਹਦੇ ਨਾਲ ਬਹੁਤ ਸੋਹਣੀ ਸਲਵਾਰ ਬਣੂਗੀ, ਪਿੱਛੋਂ ਨਹੀਂ ਉਹ ਹੁੰਦੀ ਆ। ਦੇਖੋ, ਆਹ ਆਪਣੀ ਇੱਧਰ ਕਟਾਈ ਢਾਲ, ਇੱਧਰੋਂ ਢਾਲ ਪਾਤੀ ਆਪਾਂ ਨੇ, ਤੇ ਗੋਡੇ ਨੇ ਜਿਹੜੇ ਉਹ ਆਪਾਂ ਇਸ ਤਰ੍ਹਾਂ ਬਣ ਗਿਆ। ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਇਹ ਜਿਹੜਾ ਆਪਾਂ ਟੱਕ ਬਾਈ ਇੰਚ ਤੇ ਇੰਚ ਬੈਲਟ ਹੈ ਇਹਨਾਂ ਦੇ, ਜਿਹੜਾ ਆਪਣਾ ਆਹ ਟੱਕ ਹੈ ਇਹ ਆਪਾਂ ਨੇ ਪੰਜ ਇੰਚ ਤੇ ਲਿਆਉਣਾ ਇਹਦਾ, ਠੀਕ ਹੈ ਜੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੇਖਿਓ ਹਨਾ ਵੀ ਸਮਝ ਲੱਗੀ। ਜਿਹੜੀਆਂ ਮੇਰੇ ਭੈਣਾਂ ਨੂੰ ਨਹੀਂ ਵੀ ਸਮਝ ਲੱਗੀ ਉਹ ਦੁਬਾਰਾ ਪੁੱਛ ਸਕਦੀਆਂ ਨੇ ਜੀ। ਧੰਨਵਾਦ।